ਇਨਸਾਨੀਅਤ ਹੈਗੀ ਤੁਹਾਡੇ ਅੰਦਰ? ਨਾ ਨਹੀਂ, ਤੁਸੀਂ ਵਕੀਲ ਵਕੀਲ ਛੱਡੋ, ਵਕੀਲ ਇੱਕ ਪੇਸ਼ਾ ਹੈਗਾ। ਮੈਂ ਦੁਕਾਨਦਾਰ ਹਾਂ, ਮੇਰਾ ਅਲੱਗ। ਨਹੀਂ ਨਹੀਂ, ਤੁਸੀਂ ਵਕੀਲ ਹੋ ਪਲੱਸ ਹੋ ਤੁਸੀਂ, ਤੁਹਾਡੇ ਅੰਦਰ ਇਨਸਾਨੀਅਤ ਨਹੀਂ ਹੈਗੀ ਤੁਹਾਡੇ ਅੰਦਰ, ਤੁਸੀਂ ਗਲਤ ਬੰਦੇ ਨਾਲ ਖੜੇ ਹੋ। ਮੈਂ ਕਹਿੰਦਾ ਤੁਸੀਂ ਜਿੰਨੀ ਜਿੰਨੀ ਮਰਜ਼ੀ ਵੀਡੀਓ ਬਣਾ ਲਓ ਤੁਸੀਂ, ਤੁਸੀਂ ਸੌ ਪਰਸੈਂਟ ਗਲਤ ਹੋ ਭਾਜੀ। ਮੈਂ ਕਹਿੰਦਾ ਤੁਹਾਡੀ ਵਕਾਲਤ ਦਾ ਪੈਸਾ ਹੀ ਗਲਤ ਹੈਗਾ ਤੁਹਾਡਾ।
ਅਸੀਂ ਰ- ਵਿਕਾਸ ਕੁਮਾਰ ਤੋਂ ਖਾਲੀ ਕਰਾਉਣੀ ਦੁਕਾਨ ਨਾ। ਵਿਕਾਸ ਕੁਮਾਰ ਕਿੱਥੇ ਆ? ਹੋ ਖੜਾ ਜੀ।
ਜੀ ਬਿਲਕੁਲ।
ਹੁਣ ਜਦ ਗੱਲ ਸੁਣ ਲਓ ਜਾਂ ਤੁਸੀਂ ਸੁਣਾ ਦਿਓ।
ਪ੍ਰਕਾਸ਼ ਕੁਮਾਰ ਵੀ ਇੱਥੇ ਹੀ ਖੜਾ ਹੈ।
ਅਰਚਨ ਇਹ ਕਹਿੰਦੇ ਵੀ ਸਾਡੇ ਕੋਲ ਸਟੇ ਆ, ਸਟੇ ਜਿਹੜੀ ਹੈਗੀ ਆ, ਸਟੇ ਪ੍ਰਕਾਸ਼ ਕੁਮਾਰ ਨੇ ਕੀਤੀ ਹੈ। ਕੋਈ ਪ੍ਰਕਾਸ਼ ਕੁਮਾਰ ਨੂੰ ਮੈਂ ਜਾਣਦਾ ਨਹੀਂ, ਮੈਂ ਤਾਂ ਕਬਜ਼ਾ ਲੈਣਾ ਵਿਕਾਸ ਕੁਮਾਰ ਤੋਂ ਲੈਣਾ ਜੀ।
ਜੀ ਹਾਂ, ਵਿਕਾਸ ਕੋ ਕਬਜ਼ਾ ਲੈਣਾ।
ਫਿਰ ਵਿਕਾਸ ਖੜਾ ਵਾ।
ਤੁਸੀਂ ਬਦਮਾਸ਼ੀ ਕਰ ਰਹੇ ਹੋ ਖੜ ਕੇ, ਦੋ ਬੰਦੇ ਇੱਥੇ ਖੜੇ ਕੇ ਅਸੀਂ ਲੇਟ ਦਾਂਗੇ, ਅਸੀਂ ਆਹ ਕਰ ਲਾਂਗੇ, ਉਹ ਕਰ ਲਾਂਗੇ। ਵਕੀਲ ਬਦਮਾਸ਼ ਬਦਮਾਸ਼ ਹੁੰਦੇ ਨੇ? ਇਹ ਤੁਸੀਂ ਬਦਮਾਸ਼ ਹੋ ਵਕੀਲ ਬਸ। ਇਹ ਬਾਊ ਜੀ ਅੰਦਰ ਜਾ ਕੇ ਲੜ ਕੇ ਨੇ ਕਹਿੰਦੇ ਅਸੀਂ ਲੇਟ ਦਾਂਗੇ, ਸਮਾਨ ਚੱਕ ਕੇ ਦਿਖਾ ਕਰਕੇ ਵਕੀਲ ਕਹਿ ਰਹੇ ਇਹਨਾਂ ਦੇ।
ਵਿਕਾਸ ਕੁਮਾਰ ਕੌਣ ਹੈ? ਇੱਕ ਉੱਥੇ ਮੁੰਡਾ ਕੰਮ ਕਰਦਾ ਹੈ, ਛੋਟਾ ਭਰਾ ਹੀ ਉਹਦਾ। ਚਲੋ ਉਹਦੇ ਨਾਂ ਤੇ ਜਾ ਕੇ ਖਾਲੀ ਕਰਾਉਣ ਦਾ ਆਰਡਰ ਲਿਆ ਹੈ, ਜਦ ਕਿ ਦੁਕਾਨ ਕਿੰਨੇ ਕਿਰਾਏ ਤੇ ਲਈ ਹੈ? ਪ੍ਰਕਾਸ਼ ਕੁਮਾਰ ਨੇ। ਸਾਡੀ ਰਿਸੀਵਿੰਗ ਨਹੀਂ ਕਰ ਰਹੇ ਇਹ।
ਕੀ ਕਰਨ ਆਏ ਨੇ
ਬਸ ਅਸੀਂ ਤਾਂ ਇਹੀ ਕਹਿਣਾ ਚਾਹਾਂਗੇ, ਸਾਡੀ ਰਿਸੀਵਿੰਗ ਨਹੀਂ ਕੀਤੀ ਹੈਗੀ। ਅਸੀਂ ਜਦ ਕਿ ਆਰਡਰ ਦਿੱਤਾ, ਇਹਨਾਂ ਨੇ ਆਰਡਰ ਮਰੋੜ ਕੇ ਛੱਡਤਾ ਸਾਡਾ ਹੈ। ਉਹਦੀ ਵੀਡੀਓ ਸਾਡੇ ਕੋਲ, ਅਸੀਂ ਉਹ ਕੋਰਟ 'ਚ ਪੇਸ਼ ਕਰਾਂਗੇ।
ਤੁਸੀਂ ਦੁਬਾਰਾ ਜੱਜ ਸਾਹਿਬ ਕੋਲ ਪੇਸ਼ ਹੋਏ ਤੇ ਉਹਨਾਂ ਨੇ ਕਿਹਾ ਤੁਹਾਨੂੰ ਖਾਲੀ ਨਹੀਂ ਮਿਲੀ ਦੁਕਾਨ? ਮੈਂ ਕਿਹਾ ਸਰ, ਸਾਨੂੰ ਅਸੀਂ ਖਾਲੀ ਨਹੀਂ ਮਿਲੀ ਜੀ। ਮੈਂ ਕਿਹਾ ਸਾਡੇ ਨਾਲ, ਮੈਂ ਕਿਹਾ ਉੱਥੇ ਅੱਠ ਦਸ ਬੰਦੇ ਹੁੰਦੇ, ਧੱਕਾ ਜਿਹਾ ਕਰਦੇ ਹੈਗੇ ਨੇ, ਮੈਂ ਕਿਹਾ ਡਰਾਉਂਦੇ ਨੇ ਸਾਨੂੰ। ਮੈਂ ਕਿਹਾ ਫਿਰ ਉਹਨਾਂ ਨੇ ਮੁਲਾਜ਼ਮ ਲਿਖ ਕੇ ਦਿੱਤੇ, ਕਹਿੰਦੇ ਹੁਣ ਤੁਸੀਂ ਜਾ ਕੇ, ਕਹਿੰਦੇ ਮੁਲਾਜ਼ਮ ਨਾਲ ਲੈ ਕੇ ਜਾਓ, ਦੁਕਾਨ ਖਾਲੀ ਕਰਕੇ ਦਿੱਤੀ ਜਾਏਗੀ, ਉਹਨਾਂ ਦੀ ਕੋਈ ਸਟੇ ਵੀ ਨਹੀਂ ਮੰਨੀ ਜਾਏਗੀ। ਬਕਾਇਦਾ ਲਿਖਿਆ ਮੇਰੇ ਖਿਆਲ ਤੇ ਲਿਖਿਆ ਹੈਗਾ, ਠੀਕ ਹੈ ਜੀ।
ਉਹ ਲਿਖਿਆ ਹੋਇਆ।
ਹੁਣ ਇਹ ਕਹਿੰਦੇ ਕਿ ਧੱਕਾ ਕਰਨ ਵਾਲੀ ਗੱਲ ਹੈ, ਹੁਣ ਧੱਕਾ ਕਰਨ ਜੋ ਮਰਜ਼ੀ ਕਰਨ, ਉਹ ਤੁਹਾਡੇ ਸਾਹਮਣੇ ਹੋ ਰਿਹਾ ਜੋ ਹੋ ਰਿਹਾ ਹੈਗਾ। ਅਸੀਂ ਆਪਣੀ ਦੁਕਾਨ ਖਾਲੀ ਕਰ ਰਹੇ ਹਾਂ ਬਸ।
ਇਹਨਾਂ ਦੇ ਵਕੀਲ ਸਾਹਿਬ ਆਪਣੇ ਬੁਲਾਏ ਆ ਮੌਕੇ ਤੇ, ਜਦ ਕਿ ਉਹਨਾਂ ਦਾ ਕੋਈ ਫਰਜ਼ ਨਹੀਂ ਬਣਦਾ ਵੀ ਮੌਕੇ ਤੇ ਆ ਕੇ ਸਾਡੇ ਨਾਲ ਆਰਗੂਮੈਂਟ ਕਰਨ। ਇਹ ਕੋਰਟ ਦੇ ਵਿੱਚ ਉਹਨਾਂ ਨੂੰ ਕਾਪੀ ਰਿਸੀਵ ਕਰਾਉਣੀ ਤਾਂ ਉੱਥੇ ਕਾਪੀ ਕੋਰਟ ਦੇ ਵਿੱਚ ਕਰਾ ਸਕਦੇ ਆ।
ਸਾਡੀ ਸਾਡੀ ਦੁਕਾਨ ਖਾਲੀ ਕਰ ਦਿਓ, ਕਿਰਾਇਆ ਛੱਡਿਆ ਤੁਹਾਨੂੰ, ਸਾਨੂੰ ਕੋਈ ਪੈਸਾ ਨਾ ਦਿਓ ਤੁਸੀਂ, ਸਾਡੀ ਦੁਕਾਨ ਹੀ ਖਾਲੀ ਕਰ ਦਿਓ, ਠੀਕ ਹੈ ਜੀ। ਤੇ ਇਹਨਾਂ ਨੇ ਦੁਕਾਨ ਤੇ ਕੀ ਖਾਲੀ, ਉਲਟਾ ਸਾਡੇ ਤੇ ਕੇਸ ਲਾਤਾ ਜੀ ਇਹਨਾਂ ਨੇ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ, ਮੈਂ ਵਿਸ਼ਾਲ ਕਪੂਰ। ਗੱਲ ਕੀਤੀ ਜਾਊਗੀ ਲੁਧਿਆਣਾ ਟਿੱਬਾ ਰੋਡ ਦੀ। ਟਿੱਬਾ ਰੋਡ ਤੇ ਗੁਲਮੇਰ ਪਾਰਕ ਹੈ, ਜਿੱਥੇ ਇੱਕ ਮੀਟ ਦੀ ਦੁਕਾਨ ਹੈ, ਜਿਸ ਨੂੰ ਖਾਲੀ ਕਰਨ ਦੇ ਆਰਡਰ ਆ ਗਏ ਨੇ। ਕੀ ਮਾਮਲਾ ਉਹ ਵੀ ਆਪਾਂ ਪੁੱਛਾਂਗੇ, ਲੇਕਿਨ ਥਾਣਾ ਟਿੱਬਾ ਤੋਂ ਪੁਲਿਸ ਵੀ ਹੈ, ਖਾਲੀ ਕਰਾਇਆ ਜਾ ਰਿਹਾ। ਵਕੀਲ ਸਾਹਿਬ ਮੁਝੇ, ਵਕੀਲ ਸਾਹਿਬ ਕੀ ਪੂਰਾ ਮਾਮਲਾ?
ਇਹ ਮਾਮਲਾ ਆਇਆ ਪ੍ਰਕਾਸ਼ ਕੁਮਾਰ ਵਰਸਸ ਰਾਮਜੀ ਦਾਸ ਵਿੱਚ, ਜਦ ਕਿ ਇਹ ਲੈ ਕੇ ਆਏ ਹੁਣ ਐਗਜ਼ੀਕਿਊਸ਼ਨ ਕਰਾਉਣ
ਹੂੰ
ਡਾਕਟਰ ਸਾਹਿਬ ਦੱਸੋ।
ਰਾਮਜੀ ਦਾਸ ਵਰਸਸ ਵਿਕਾਸ 'ਚ, ਜਦ ਕਿ ਸਾਡੇ ਕੋਲ ਸਟੇ ਆਰਡਰ ਮਾਨਯੋਗ ਅਦਾਲਤ ਤਨਿਸ਼ਤ ਗੋਇਲ ਜੀ ਦਾ।
ਹੂੰ ਹੂੰ
ਉਸ ਤੋਂ ਬਾਅਦ ਵੀ ਇਹ ਧੱਕੇ ਨਾਲ ਸਾਡੀ ਦੁਕਾਨ ਦਾ ਸਾਰਾ ਸਮਾਨ ਚੱਕ ਕੇ ਬਾਹਰ ਸਿੱਟਤਾ। ਅਸੀਂ ਬਕਾਇਦਾ ਆਰਡਰ ਦਿੱਤਾ ਇਹਨਾਂ ਨੂੰ, ਆਰਡਰ ਲੈਣ ਦੇ ਬਾਵਜੂਦ ਵੀ ਇਹ ਸਾਨੂੰ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ।
ਹੂੰ ਲੇਕਿਨ ਵਜ੍ਹਾ
ਵਜ੍ਹਾ ਇਹ ਦੂਜੀ ਛੋਟੇ ਭਰਾ ਦੇ ਨਾਂ ਤੇ ਲਿਆ ਇਹ ਐਗਜ਼ੀਕਿਊਸ਼ਨ ਕਰਾ ਕੇ, ਜਦ ਕਿ ਉਹਦਾ ਇੱਥੇ ਕੋਈ ਰੋਲ ਹੀ ਨਹੀਂਗਾ।
ਹੂੰ ਉਹ ਵਿਕਾਸ ਇੱਧਰ ਆ। ਅੱਛਾ,
ਉਹ ਇੱਥੇ ਇੱਕ ਕਰਿੰਦੇ ਦੇ ਤੌਰ ਤੇ ਕੰਮ ਕਰਦਾ, ਜਿਹਦੀ ਉਹਨੂੰ ਬਕਾਇਦਾ ਤਨਖਾਹ ਮਿਲਦੀ ਹੈ, ਤੇ ਫਿਰ ਵੀ ਇਹ ਧੱਕੇ ਨਾਲ ਉਹਦਾ ਨਾਂ ਲੈ ਕੇ ਖਾਲੀ ਕਰਾਈ ਜਾ ਰਹੇ ਆ, ਤੇ ਨਾ ਹੀ ਸਾਡਾ ਆਰਡਰ ਮੰਨਦੇ ਪਏ, ਨਾ ਹੀ ਮਾਨਯੋਗ ਅਦਾਲਤ ਤੱਕ ਆਰਡਰ ਮੰਨਦੇ ਪਏ। ਇਹ
ਮਾਣਯੋਗ ਅਦਾਲਤ ਤੋਂ ਉੱਪਰ ਹੋ ਗਏ ਨੇ
ਇਹ ਤੇ ਇਹੀ ਦੱਸ ਸਕਦੇ ਜੀ, ਇਹਦੇ ਬਾਰੇ ਮੈਂ ਤਾਂ ਨਹੀਂ ਕੋਈ ਬੋਲ ਸਕਦਾ।
ਲੇਕਿਨ ਲੇਕਿਨ ਸਰ, ਪੂਰਾ ਮਾਮਲਾ ਹੈ ਕੀ ਹੈ ਕਿ ਇਹ ਕਹਿ ਰਹੇ ਵਕੀਲ ਸਾਹਿਬ ਕਿ ਸਾਡੇ ਕੋਲ ਆਰਡਰ ਨੇ, ਲੇਕਿਨ ਆਰਡਰ ਹੋਣ ਦੇ ਬਾਵਜੂਦ ਵੀ ਦੁਕਾਨ ਦੇ ਉੱਤੇ ਖਾਲੀ ਕਰਾਇਆ ਜਾ ਰਿਹਾ। ਤੁਹਾਡੇ ਕੋਲ ਵੀ ਆਰਡਰ ਦੀ ਕਾਪੀ ਹੈ। ਛਾਵੇਂ ਆਜੋ ਸਰ, ਇੱਕ ਮਿੰਟ।
ਮੇਰੇ ਕੋਲ ਸਰਟੀਫਾਈਡ ਕਾਪੀ ਹੈ ਆਰਡਰ ਦੀ, ਕੋਰਟ ਦਾ ਜਿਹੜਾ ਕੋਰਟ ਦਾ ਆਰਡਰ ਆ, ਉਹ ਜੱਜ ਸਾਹਿਬ ਨੇ ਕਿਹਾ ਵੀ ਕੋਈ ਕੋਰਟ ਦਾ ਆਰਡਰ ਨਹੀਂ ਹੈਗਾ, ਸਟੇ ਕੋਈ ਨਹੀਂ ਹੈਗੀ ਇਹ 'ਚ ਹੋਈ ਹੋਈ।
ਜੀ। ਜੀ ਜੀ।
ਜੇ ਕੋਈ ਸਟੇ ਹੋਈ ਹੋਈ ਹੈ ਤਾਂ ਤੁਹਾਨੂੰ ਦੇ ਦਿੰਦੇ, ਸਟੇ ਇਹਨਾਂ ਕੋਲ ਹੈ ਨਹੀਂ ਕੋਈ।
ਜੀ ਜੀ। ਨਹੀਂ, ਲੇਕਿਨ ਜਦੋਂ ਸਟੇ ਨਹੀਂ ਹੈਗੀ ਫਿਰ ਇਹ ਕਾਗਜ਼ ਕੀ ਹੈ? This is a notice stay.
ਅੱਛਾ ਇੱਕ ਮਿੰਟ ਜੀ, ਇਹਨਾਂ ਨੇ ਰਾਮ ਜੀ ਦਾਸ ਨੇ ਕੀ ਕੀਤਾ ਵਿਕਾਸ ਕੁਮਾਰ ਤੇ ਜੀ, ਇਹ ਕਿਹਦਾ ਲਈ ਫਿਰਦੇ ਆ?
ਹੂੰ ਜੀ
ਪ੍ਰਕਾਸ਼ ਕੁਮਾਰ ਵਰਸਸ ਰਾਮ ਜੀ ਦਾਸ।
ਜੀ ਬਿਲਕੁਲ, ਉਹ ਰਾਮ ਜੀ ਨੇ ਕੀਤਾ ਵਿਕਾਸ ਤੇ।
ਕੋਰਟ ਅਸੀਂ ਵਿਕਾਸ ਕੁਮਾਰ ਤੋਂ ਖਾਲੀ ਕਰਾਉਣੀ ਦੁਕਾਨ ਨਾ, ਵਿਕਾਸ ਕੁਮਾਰ ਕਿੱਥੇ ਆ?
ਹਾਂਜੀ ਜੀ ਬਿਲਕੁਲ।
ਹੋ ਖੜਾ ਜੀ।
ਜੀ ਬਿਲਕੁਲ।
ਹੁਣ ਜਦ ਗੱਲ ਸੁਣ ਲਓ ਜਾਂ ਤੁਸੀਂ ਸੁਣਾ ਦਿਓ।
ਪ੍ਰਕਾਸ਼ ਕੁਮਾਰ ਵੀ ਇੱਥੇ ਹੀ ਖੜਾ ਹੈ। ਠੀਕ ਹੈ।
ਨਹੀਂ, ਇੱਕ ਮਿੰਟ ਗੱਲ ਕਰ ਲਈਏ, ਸਰਕਾਰੀ ਮੁਲਾਜ਼ਮ ਨੇ। ਅੱਗੇ ਕੀ ਹੈ ਫਿਰ?
ਹੁਣ ਖਾਲੀ ਕਰਨ ਨੂੰ ਕਹਿੰਦੇ ਵੀ ਖਾਲੀ ਕਰੋ ਦੁਕਾਨ ਜੀ, ਜੇ ਕੋਰਟ ਦਾ ਆਰਡਰ ਖਾਲੀ ਕਰਨੀ ਪੈਣੀ ਜੀ ਉੱਥੇ, ਉੱਥੇ ਉੱਥੇ ਕੋਰਟ ਦੀ ਉਲੰਘਣਾ ਤਾਂ ਕਰ ਨਹੀਂ ਸਕਦੇ ਅਸੀਂ।
ਜੀ ਜੀ। ਨਹੀਂ, ਬਿਲਕੁਲ ਫੋਰਸ ਨਾਲ ਨੇ, ਫੋਰਸ ਨਾਲ ਹੈ।
ਹਾਂਜੀ, ਫੋਰਸ ਨਾਲ ਆ ਜੀ,
ਤੇ ਕਿੰਨੀ ਦੇਰ ਤੱਕ ਇਸ ਚੀਜ਼ ਨੂੰ ਖਾਲੀ ਕਰਵਾਇਆ ਜਾਏਗਾ?
ਅਸੀਂ ਤਾਂ ਹੁਣੇ ਕਹਿੰਦੇ ਖਾਲੀ ਕਰੋ ਜੀ।
ਕੀ ਵਿੱਚ ਅੜਚਨ ਕੀ ਆ ਰਹੀ ਹੈ?
ਅਰਚਨ ਇਹ ਕਹਿੰਦੇ ਵੀ ਸਾਡੇ ਕੋਲ ਸਟੇ ਆ, ਸਟੇ ਜਿਹੜੀ ਹੈਗੀ ਆ ਸਟੇ ਪ੍ਰਕਾਸ਼ ਕੁਮਾਰ ਨੇ ਕੀਤੀ ਆ, ਕੋਈ ਪ੍ਰਕਾਸ਼ ਕੁਮਾਰ ਨੂੰ ਮੈਂ ਜਾਣਦੇ ਨਹੀਂ, ਮੈਂ ਤਾਂ ਕਬਜ਼ਾ ਲੈਣਾ ਵਿਕਾਸ ਕੁਮਾਰ ਤੋਂ ਲੈਣਾ ਜੀ।
ਜੀ ਜੀ।
ਫਿਰ ਵਿਕਾਸ ਖੜਾ ਵਾ,
ਵਿਕਾਸ ਵਿਕਾਸ ਕੋ ਕਬਜ਼ਾ ਲੈਣਾ ਤੇ ਲੇਕਿਨ ਇਹ ਵਕੀਲ ਨੇ, ਵੈਸੇ ਕਿ ਨਾਰਮਲੀ ਗੱਲ ਚੱਲ ਰਹੀ ਹੈ, ਵਕੀਲ ਨੇ, ਵਕੀਲ ਕਹਿ ਰਹੇ ਨੇ ਕਿ ਮੈਂ ਸਟੇ ਲਿੱਤੀ ਹੈ। ਤੁਸੀਂ ਕਹਿ ਰਹੇ ਹੋ ਜੱਜ ਸਾਹਿਬ ਨੇ ਕਹਿਤਾ ਸਟੇ ਨਹੀਂ ਮੰਨੀ ਜਾਊਗੀ, ਸਟੇ ਕੋਈ ਹੈ ਨਹੀਂਗੀ।
ਨਹੀਂ ਮੰਨੀ ਜਾਊਗੀ।
ਇਹਦੇ 'ਚ ਲਿਖਿਆ, ਬਿਲਕੁਲ ਲਿਖਿਆ ਹੋਇਆ ਕਿ ਸਟੇ ਨਹੀਂ ਮੰਨੀ ਜਾਊਗੀ।
ਆਹ ਦੇਖੋ ਫਿਰ
ਲੇਕਿਨ ਵਕੀਲ ਸਾਹਿਬ ਤੁਸੀਂ ਕਿੱਦਾਂ ਚੈਲੰਜ ਕਰੋਗੇ? ਉੱਥੇ ਸਾਫ਼ ਆਰਡਰ 'ਚ ਲਿਖਿਆ ਕਿ ਸਟੇ ਨਹੀਂ ਹੈ।
ਇਹ ਦੂਜੀ ਕੋਰਟ 'ਚੋਂ ਜਾ ਕੇ ਲੈ ਕੇ ਆਏ ਐਗਜ਼ੀਕਿਊਸ਼ਨ ਕਰਾ ਕੇ, ਸਾਡੇ ਕੋਲ ਤਨਿਸ਼ਤ ਗੋਇਲ ਜੀ ਦੀ ਕੋਰਟ ਦਾ ਆ, ਠੀਕ ਹੈ ਨਾ?
ਹੂੰ
ਇਹ ਤਨਿਸ਼ਤ ਗੋਇਲ ਜੀ ਦੀ ਕੋਰਟ ਦਾ ਦਿਖਾ ਦੇਣ ਸਟੇ ਆਰਡਰ ਟੁੱਟਿਆ ਹੋਇਆ, ਅਸੀਂ ਹੁਣੇ ਖਾਲੀ ਕਰਕੇ ਚਾਬੀਆਂ ਵੀ ਇਹਨਾਂ ਨੂੰ ਦੇ ਦਾਂਗੇ
ਹੂੰ ਹੂੰ
ਜਦੋਂ ਸਾਰੀ ਗੱਲ ਫਾਈਨਲ ਕਰਤੀ ਜੱਜ ਸਾਹਿਬ ਨੇ, ਯਾਰ ਹਿੰਦੂ ਕਹਾ ਤਾਂ ਕੋਈ ਨਹੀਂ ਕਰ ਸਕਦੇ
ਬਕਾਇਦਾ।
ਬਿਲਕੁਲ।
ਆਪਾਂ।
ਆ ਤੁਹਾਨੂੰ ਮੈਂ ਦਿਖਾ ਦਾਂ, ਸਿਵਲ ਕੋਰਟ ਦੇ ਵਿੱਚ ਕੇਸ ਲੱਗਾ ਹੋਇਆ ਸੀ ਜੋ ਸਰਕਾਰੀ ਮੁਲਾਜ਼ਮ, ਨਾਮ ਕੀ ਸਰ ਆਪਣਾ?
ਜਗਪ੍ਰੀਤ ਸਿੰਘ ਵੈਲਫ, ਜਗਪ੍ਰੀਤ ਸਿੰਘ ਵੈਲਫ
ਸੌਰੀ, ਜਗਤਪ੍ਰੀਤ ਸਿੰਘ ਵੈਲਫ ਆਏ ਹੋਏ ਨੇ। ਤੁਹਾਨੂੰ ਆ ਦਿਖਾ ਦਾਂ ਜਿੱਥੇ ਲਿਖਿਆ ਬਿਲਕੁਲ ਸਮੇਤ ਪੁਲਿਸ ਆਈ ਹੈ ਅਤੇ ਜਿਹੜੀ ਕਾਪੀ ਜਿਹੜੀ ਇਹਨਾਂ ਨੇ ਦਿਖਾਈ ਹੈ ਕਿ ਸਿਵਲ ਕੋਰਟ ਜਿਹੜੀ Ludhiana ਤੋਂ ਆਈ ਹੈ, in court of the Mister Nirmal Devi, civil ਜੱਜ ਜੂਨੀਅਰ ਡਿਵੀਜ਼ਨ Ludhiana.
ਸਮੇਤ ਪੁਲਿਸ।
ਤੁਸੀਂ ਆ ਸਾਰਾ ਚੀਜ਼ ਦੇਖ ਸਕਦੇ ਹੋ। If ਜੱਜ has not any stay order, ਮਤਲਬ ਅਗੇਂਸਟ ਇਹਨਾਂ ਦੇ ਕੋਈ ਵੀ ਕੇਸ ਸਟੇ ਦੀ ਕਾਪੀ ਨਹੀਂ ਹੈਗੀ ਇਹਨਾਂ ਕੋਲ, ਨਾ ਹੀ ਕੋਰਟ ਦੇ ਵਿੱਚ ਕੋਈ ਐਸਾ ਕੋਈ ਆਰਡਰ ਨਿਕਲਿਆ ਕਿ ਸਟੇ ਲਿੱਤੀ ਹੋਊਗੀ। ਸਾਫ਼-ਸਾਫ਼ ਅਕਸ਼ਰਾਂ 'ਚ ਲਿਖਿਆ ਹੋਇਆ ਵਾ, ਜਾਂ ਇਹ ਝੂਠ ਨੇ ਜਾਂ ਇਹ ਝੂਠ ਨੇ। ਇਹਦੇ 'ਚੋਂ ਸਾਫ਼ ਤੁਸੀਂ ਦੇਖ ਸਕਦੇ ਹੋ ਸਿਵਲ ਜੱਜ ਜੂਨੀਅਰ ਡਿਵੀਜ਼ਨ ਸਟੈਂਪ ਲੱਗ ਕੇ ਮੋਹਰ ਲੱਗ ਕੇ ਇੱਥੇ ਪਹੁੰਚੀ ਹੈ। ਇਹ ਤੁਹਾਨੂੰ ਇਸ ਕਰਕੇ ਕਾਪੀ ਦਿਖਾਈ ਜਾ ਰਹੀ ਹੈ। ਆਹ ਕਾਪੀ ਤੇ ਤੁਸੀਂ ਦੇਖ ਸਕਦੇ ਹੋ ਕਿ ਬਿਲਕੁਲ ਹੀ ਨਿਰਮਲ ਦੇਵੀ ਜਿਹੜੇ ਸਿਵਲ ਜੱਜ ਨੇ, ਉਹਨਾਂ ਨੇ ਕਹਿ ਦਿੱਤਾ ਕਿ ਇਸ ਚੀਜ਼ ਨੂੰ ਜਿਹੜਾ ਖਾਲੀ ਕਰਾ ਕੇ ਸਪੂਤਦਾਰੀ ਜਿਹੜੀ ਉਸ ਬੰਦੇ ਨੂੰ ਦਿੱਤੀ ਜਾਵੇ।
ਫੋਟੋ ਕਾਪੀ ਹੈ,
ਇਹ ਸਾਫ਼ ਤਮਾਮ ਗੱਲਾਂ ਜਿਹੜੀਆਂ ਇਸ ਸਟੇ ਦੇ ਉੱਤੇ ਲਿਖਿਆ ਹੋਇਆ ਵਾ, ਇਹ ਬਿਲਕੁਲ ਕਾਪੀ ਹੈ। ਵਕੀਲ ਸਾਹਿਬ, ਇਸ ਚੀਜ਼ ਨੂੰ ਅਸੀਂ ਇਨਕਾਰ ਨਹੀਂ ਕਰਾਂਗੇ ਕਿਉਂਕਿ ਇਹਦੇ ਵਿੱਚ ਬਿਲਕੁਲ ਹੀ ਸਾਫ਼ ਹੀ ਲਿਖਤਾ।
ਅਸੀਂ ਵੀ ਦਿਖਾ ਰਹੇ ਹਾਂ।
ਅੱਜ ਤੁਸੀਂ ਪੜ੍ਹ ਸਕਦੇ ਹੋ।
ਮੈਂ ਇੱਕ ਮਿੰਟ, ਇੱਕ ਮਿੰਟ, ਮੈਂ ਵੀ ਦੱਸ ਸਕਦਾ ਹਾਂ। ਸਿਵਲ ਜੱਜ ਜੂਨੀਅਰ ਡਿਵੀਜ਼ਨ ਤਨਿਸ਼ਤ ਗੋਇਲ ਜੀ ਦੀ ਕੋਰਟ ਚੋਂ ਹੈ, ਠੀਕ ਹੈ, ਸਟੇ ਆਰਡਰ ਮਿਲਿਆ ਹੋਇਆ।
ਹੂੰ ਹੂੰ ਹੂੰ
ਇਹ ਦੂਜੀ ਕੋਰਟ 'ਚ ਜਾ ਕੇ ਛੋਟੇ ਭਰਾ ਦੇ ਨਾਂ ਤੇ ਜਾ ਕੇ ਲਿਆਏ ਸਟੇ, ਖਾਲੀ ਕਰਾਉਣ ਦਾ ਲਿਆਏ, ਠੀਕ ਹੈ, ਐਗਜ਼ੀਕਿਊਸ਼ਨ, ਜਦ ਕਿ ਸਾਡੇ ਕੋਲ ਸਟੇ ਆਰਡਰ ਹੈਗਾ ਪਹਿਲਾਂ ਹੀ।
ਹੂੰ
ਪ੍ਰਕਾਸ਼ ਕੁਮਾਰ ਵਰਸੀ ਰਾਮਜੀਤ ਸਾਡਾ ਕੇਸ ਜਦ ਕਿ ਪਹਿਲਾਂ ਦਾ ਲੱਗਾ ਹੋਇਆ
ਲੇਕਿਨ ਕੇਸ ਤੁਹਾਡਾ ਲੱਗਿਆ, ਲੇਕਿਨ ਇਹਨਾਂ ਨੇ ਤਾਂ ਪੂਰੀ ਕਾਪੀ ਲਿਆਈ ਨਾ।
ਸਰ। ਸਾਡੇ ਕੋਲ ਇਹ ਹਲੇ ਫੋਟੋ ਕਾਪੀ ਹੈ, ਇਹ
ਸਰਕਾਰੀ ਮੁਲਾਜ਼ਮ ਤਾਂ ਹੀ ਆਏ ਨੇ ਕਿ ਮਤਲਬ ਇਹਨੂੰ ਆਰਡਰ ਕਰਤੇ ਨੇ।
ਅੱਛਾ ਅੱਛਾ, ਉਸ ਤੋਂ ਅੱਗੇ ਦੇਖੋ ਜੀ,
ਫੋਟੋ ਕਾਪੀ ਸਾਡੇ ਕੋਲ ਸਰਟੀਫਾਈਡ ਕਾਪੀ ਹੈ।
ਜੀ ਮੈਂ ਸਾਰਾ ਦੇਖ ਲਿਆ, ਸਾਰਾ ਦੇਖ ਲਿਆ, ਸਾਰਾ ਦੇਖ ਲਿਆ ਜੀ।
ਉਸ ਤੋਂ ਅੱਗੇ, ਹਾਂਜੀ, ਉਸ ਤੋਂ ਅੱਗੇ ਦੇਖੋ ਪੁਲਿਸ ਲੱਗਦੀ ਨਾਲ ਆ।
ਬਿਲਕੁਲ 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 ਬਿਲਕੁਲ। ਸਿਵਲ ਜੱਜ ਨੇ ਆਰਡਰ ਕੀਤੇ ਨੇ, ਟਿੱਬਾ ਫੋਰਸ
ਜੇ
ਮੇਰੀ
ਨਾਲ ਪਹੁੰਚੇ।
ਫੇਰ ਦੱਸੋ ਆਹ ਨਕਸ਼ਾ
ਮੇਰੀ ਇੱਕੋ ਹੀ ਬੇਨਤੀ ਹੁਣ,
ਬਿਲਕੁਲ
ਛੇ ਮਹੀਨੇ ਦਾ ਨਕਸ਼ਾ ਦੱਸੋ ਜੀ ਗੱਲ ਤਾਂ।
ਬਿਲਕੁਲ ਬਿਲਕੁਲ।
ਮੈਂ ਦੱਸਦਾ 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 ਇੱਕ ਮਿੰਟ, ਮੈਂ ਦੱਸਦਾ।
ਮੈਂ ਇਹਨਾਂ ਨੂੰ ਬਸ ਇੰਨਾ ਹੀ ਕਹਿਣਾ ਚਾਹੁੰਦਾ, ਇਹ ਆਪਣੇ ਆਰਡਰ ਦੀ ਕਾਪੀ ਰਿਸੀਵ ਕਰਾਉਣ ਦਾ, ਸਾਡੇ ਆਰਡਰ ਦੀ ਰਿਸੀਵ ਕਰ ਲੈਣ। ਬਾਕੀ ਜਿੱਦਾਂ ਹੀ ਮਾਨਯੋਗ ਅਦਾਲਤ ਫੈਸਲਾ ਕਰੇਗੀ, ਅਸੀਂ ਦੋਨਾਂ ਧਿਰਾਂ ਮੰਨਣ ਨੂੰ ਤਿਆਰ ਹਾਂ।
ਨਹੀਂ, ਮੈਂ ਨਹੀਂ
ਇਹ ਰਿਸੀਵਿੰਗ ਇਹਨਾਂ ਨੂੰ ਦੇਣੀ ਪੈਣੀ ਹੈ ਜੀ।
ਨਹੀਂ ਨਹੀਂ, ਉਹਨਾਂ ਨੂੰ ਜਦੋਂ ਆਰਡਰ ਆ ਚੁੱਕ,
ਮੈਂ ਤਾਂ ਕਬਜ਼ਾ ਲੈਣਾ ਵਾ।
ਆਰਡਰ ਮੈਂ ਵੀ ਦੇ ਰਿਹਾ ਹਾਂ, ਆਰਡਰ ਮੈਂ ਸਰਟੀਫਾਈਡ ਦੇ ਰਿਹਾ ਸਗੋਂ ਕੋਰਟ ਦਾ।
ਹਾਂਜੀ ਬਿਲਕੁਲ। ਹੂੰ ਹੂੰ ਤੁਸੀਂ ਇਸ ਚੀਜ਼ ਨੂੰ ਸਟੇ ਉਹ ਤੁਸੀਂ ਇਸ ਚੀਜ਼ ਨੂੰ ਕੰਪੈਂਕਟ ਤਾਂ ਕਰ ਸਕਦੇ ਹੋ ਕੋਰਟ ਦੇ ਵਿੱਚ।
ਮੈਂ ਕਹਿੰਦਾ ਇਹਦੇ ਵਕੀਲ ਸਾਹਿਬ, ਇਹ ਇੱਕ ਹੋਰ ਮੈਂ ਕਹਿੰਦਾ ਰਾਮ ਜੀ ਦਾਸ ਇਹ ਇਹਨੇ ਵਿਕਾਸ ਕੁਮਾਰ ਤੇ ਕੀ ਕੀਤਾ ਨਾ ਜੀ,
ਤੇ ਮੈਂ ਕਹਿੰਦਾ ਰਿਸੀਵਿੰਗ ਦੇਣੀ ਤਾਂ ਨਾ ਸਰ।
ਜੀ।
ਵਿਕਾਸ ਕੁਮਾਰ ਦੀ ਕੋਈ ਸਟੇ ਹੈਗੀ ਦੇ ਦੇਣਾ।
ਹੂੰ ਕਿੱਥੇ ਹੈ?
ਇਹ ਦੁਕਾਨ ਕਿਰਾਏ ਤੇ ਲਈ ਸੀਗੀ ਪ੍ਰਕਾਸ਼ ਕੁਮਾਰ ਨੇ ਰਾਮ ਜੀ ਦਾਸ ਕੋਲੋਂ,
ਚਲੋ ਯਾਰ, ਛੱਡੋ, ਚੱਕੋ ਸਮਾਨ ਯਾਰ ਬਾਹਰ।
ਹੂੰ
ਠੀਕ ਹੈ ਨਾ? ਵਿਕਾਸ ਕੁਮਾਰ ਕੌਣ ਹੈ?
ਹੂੰ ਹੂੰ ਹੂੰ
ਇੱਕ ਉੱਥੇ ਮੁੰਡਾ ਕੰਮ ਕਰਦਾ ਹੈ, ਛੋਟਾ ਭਰਾ ਹੀ ਉਹਦਾ, ਚਲੋ ਉਹਦੇ ਨਾਂ ਤੇ ਜਾ ਕੇ ਖਾਲੀ ਕਰਾਉਣ ਦਾ ਆਰਡਰ ਲਿਆ ਹੈ, ਜਦ ਕਿ ਦੁਕਾਨ ਕਿੰਨੇ ਕਿਰਾਏ ਤੇ ਲਈ ਹੈ? ਪ੍ਰਕਾਸ਼ ਕੁਮਾਰ ਨੇ। ਇਹ ਸਾਡੇ ਕੋਲ ਉਹਦਾ ਆਰਡਰ ਹੈ।
ਆ ਬੋਰਡ ਦਿਖਾਓ, ਬੋਰਡ ਦਿਖਾਓ ਮਾੜਾ ਜਿਹਾ, ਬੋਰਡ ਦਿਖਾਓ।
ਬਿਲਕੁਲ ਬਿਲਕੁਲ ਬਿਲਕੁਲ। ਵਿਕਾਸ ਵਿਕਾਸ ਚਿਕਨ ਕਾਰਨਰ, ਬਿਲਕੁਲ।
ਫਿਰ ਹੋਰ ਕੀ ਦਿਖਾਉਣਾ ਚਾਹੁੰਦੇ ਹੋ, ਦੱਸੋ ਮੈਨੂੰ
ਮੈਂ ਬੋਰਡ ਸਾਹਮਣੇ ਵੀ ਦਿਖਾਉਣਾ ਚਾਹਾਂਗਾ, ਅਨੀਕੇਤ ਮੀਟ ਸ਼ਾਪ, ਠੀਕ ਹੈ?
ਯਾਰ।
ਮੈਂ
ਮੇਰੀ ਗੱਲ
ਮੇਨ ਕਿਹੜੇ ਖੜੇ ਆਪਾਂ ਆਪਾਂ ਥਾਂ ਥਾਂ ਉਹ ਦੇਖਾਂਗੇ।
ਤੁਹਾਨੂੰ ਉਹ ਨਹੀਂ ਕਹਿ ਰਿਹਾ, ਜਿਹੜੀ ਮੇਨ ਐਟ ਦੀ ਪ੍ਰੈਜ਼ੈਂਟ ਹੈ ਜਿੱਥੇ ਉਹ ਖੜੇ ਨੇ, ਉਹ ਉਸ ਚੀਜ਼ ਨੂੰ ਸਟ੍ਰਿਕਟਲੀ ਕਹਿ ਰਹੇ ਨੇ ਕਿ ਉਸ ਚੀਜ਼ ਨੂੰ ਖਾਲੀ ਕਰਾਉਣਾ।
ਤੁਸੀਂ ਨਾ ਸਾਡੇ ਕੋਲ ਪ੍ਰਕਾਸ਼ ਕੁਮਾਰ ਦਾ ਦੁਕਾਨਦਾਰ ਇੱਥੇ ਖੜਾ ਆ ਉਹ, ਤੇ ਉਹਦੇ ਨਾਲ ਚਾਹੇ ਤੁਸੀਂ ਗੱਲ ਹੈ।
ਕੰਪੈਂਡ ਕਰੋਗੇ ਹੁਣ, ਮਤਲਬ ਕੋਰਟ ਦੇ ਵਿੱਚ ਖਾਲੀ ਦਾ ਕਰਾਇਆ ਜਾ ਰਿਹਾ ਹੁਣ ਤੁਸੀਂ, ਉਹ ਤਾਂ ਸਰਕਾਰੀ ਡਿਊਟੀ ਕਰਨ ਆਏ ਨੇ ਆਪਣੀ।
ਹਾਂ, ਬਿਲਕੁਲ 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 ਕਰਾਂਗੇ। ਅਸੀਂ ਸਾਡੀ ਰਿਸੀਵਿੰਗ ਨਹੀਂ ਕਰ ਰਹੇ ਇਹ, ਬਸ ਅਸੀਂ ਤਾਂ ਇਹੀ ਕਹਿਣਾ ਚਾਹਾਂਗੇ, ਸਾਡੀ ਰਿਸੀਵਿੰਗ ਨਹੀਂ ਕੀਤੀ ਹੈਗੀ। ਅਸੀਂ ਜਦ ਕਿ ਆਰਡਰ ਦਿੱਤਾ, ਇਹਨਾਂ ਨੇ ਆਰਡਰ ਮਰੋੜ ਕੇ ਛੱਡਤਾ ਸਾਡਾ
ਕਾਹਦੀ ਰਿਸੀਵ
ਹੂੰ
ਦੱਸੋ।
ਹੈ। ਉਹਦੀ ਵੀਡੀਓ ਸਾਡੇ ਕੋਲ, ਅਸੀਂ ਉਹ ਕੋਰਟ 'ਚ ਪੇਸ਼ ਕਰਾਂਗੇ। ਇਹ ਧੱਕੇ ਨਾਲ, ਇੱਕ ਮਿੰਟ, ਇੱਕ ਮਿੰਟ ਜਨਾਬ, ਇੱਕ ਮਿੰਟ ਖੜ ਜਾਓ,
ਕਰ ਦੋ, ਕਰ ਦੋ।
ਸਰ ਇੱਕ ਮਿੰਟ ਕਾਈਂਡਲੀ ਸਰ।
ਠੀਕ ਹੈ? ਇਹ ਬਾਹਰੋਂ ਬੰਦੇ ਲਿਆ ਕੇ, ਦਸ ਬਾਰਾਂ ਬੰਦੇ ਲਿਆ ਕੇ ਇਹਨਾਂ ਨੇ ਸਮਾਨ ਸਿੱਟਿਆ, ਸਾਡੇ ਕੋਲ ਸਾਰੀ ਵੀਡੀਓ
ਕੋਈ ਬੰਦਾ ਨਹੀਂ ਆਇਆ ਜੀ,
ਨਹੀਂ
ਉਹਨਾਂ ਦੀ, ਠੀਕ ਹੈ?
ਮਾਲਿਕ ਆਏ ਸਿਰਫ, ਮੈਂ
ਲੇਕਿਨ ਇੱਕ
ਹਾਂ,
ਆਇਆ ਸੀ ਜੀ।
ਤੁਸੀਂ ਮਾਲਕ
ਦਸ ਬਾਰਾਂ,
ਬਕਾਇਦਾ ਵੀਡੀਓ,
ਹੋ ਕੀ?
ਹਾਂਜੀ ਹਾਂਜੀ,
ਬਕਾਇਦਾ ਵੀਡੀਓ ਪਈ ਹੈ ਜੀ ਮੇਰੇ ਕੋਲੇ, ਸਾਰੇ ਸਮਾਨ ਜਿਹਨਾਂ ਨੇ ਕੱਢਿਆ
ਹਾਂ, ਬਸ ਬਸ ਸਾਡੇ ਕੋਲ ਵੀ,
ਕਿਉਂਕਿ ਤੁਸੀਂ ਕਦੀ ਵੀ ਕੋਰਟ
ਮੈਂ ਸਰਟੀਫਿਕੇਟ ਤੁਹਾਨੂੰ
ਬਸ ਬਸ।
ਤੋਂ, ਇੱਕ ਮਿੰਟ, ਕੋਰਟ ਤੋਂ ਕਦੀ ਵੀ ਆਰਡਰ ਆਉਂਦੇ ਦੁਕਾਨ ਖਾਲੀ ਕਰਦੇ, ਉਹਦੀ ਵੀਡੀਓਗ੍ਰਾਫੀ ਬਣਦੀ ਹੈ, ਤੁਹਾਡੇ ਵੱਲੋਂ ਬਣ ਰਹੀ ਹੈ ਨਾ?
ਬਕਾਇਦਾ। ਹਾਂਜੀ ਹਾਂਜੀ ਬਣਾ ਰਹੇ ਆ।
ਤੁਸੀਂ ਮਾਲਕ ਹੋ ਜੀ?
ਮੈਂ ਤੁਹਾਨੂੰ ਸਾਰੀ ਗੱਲ ਦੱਸਦਾ ਤੁਹਾਨੂੰ। ਮੈਂ ਅਸੀਂ ਨਾ ਵੀਹ ਦਿਨ ਪਹਿਲਾਂ ਆਏ ਸੀਗੇ, ਵੀਹ ਦਿਨ ਪਹਿਲਾਂ ਆਏ ਸੀਗੇ, ਠੀਕ ਹੈ।
ਇੱਧਰ ਆ ਜਾਓ। ਹਾਂਜੀ,
ਇਹ ਸੱਤ ਸਾਲ ਹੋ ਗਏ ਸਾਨੂੰ ਕਿਰਾਇਆ ਨਹੀਂ ਆ ਰਿਹਾ, ਸਭ ਸਭ ਕੁਝ ਭੁੱਲ ਖਤਮ ਕਰਤਾ ਸੀ ਨੇ।
ਸੱਤ ਸਾਲ ਪਹਿਲੇ ਕਿਰਾਏ ਦਿੱਤੀ ਸੀਗੀ।
ਹਾਂ, ਹੋਏ ਕਾਫੀ ਸਾਲ ਹੋ ਗਏ, ਮੈਂ ਸੱਤ ਸਾਲ ਤੋਂ ਕੇਸ ਚੱਲਦਾ ਸੀਗਾ।
ਤੁਹਾਡਾ ਰਿਸ਼ਤੇਦਾਰ ਹੈ ਕੋਈ? ਹਾਂ
ਕੋਈ ਰਿਸ਼ਤੇਦਾਰ ਨਹੀਂ ਜੀ ਮੇਰਾ, ਵੈਸੇ ਵੈਸੇ ਤਾਂ ਪਰ ਸਾਡੇ ਫਾਦਰ ਸਾਹਿਬ ਤੋਂ ਕਿਰਾਏ ਦੁਕਾਨ ਦਿੱਤੀ, ਠੀਕ ਹੈ ਜੀ।
ਜੀ
ਸਾਨੂੰ ਜਿਹੜਾ ਕੇਸ ਲੜਿਆ ਜੀ, ਜਿੱਤ ਗਏ ਸੀ, ਠੀਕ ਹੈ ਜੀ।
ਜੀ
ਅਸੀਂ ਇਹਨਾਂ ਕੋਲ ਪੰਦਰਾਂ ਵੀਹ ਦਿਨ ਪਹਿਲਾਂ ਆਏ ਸੀਗੇ ਜੀ, ਨਾਲ ਮੁਲਾਜ਼ਮ ਆਏ ਸੀ ਜੀ ਉੱਥੋਂ ਜੀ, ਕੋਰਟ ਤੋਂ ਆਏ ਸੀਗੇ ਜੀ।
ਜੀ
ਇਹਨਾਂ ਨੇ ਆਪਣੀ ਕੋਈ ਜੀ ਆਪਣਾ ਸਟੇ ਦਿਖਾਈ ਜੀ, ਠੀਕ ਹੈ ਜੀ।
ਜੀ
ਇਹਨਾਂ ਨੇ ਸਟੇ ਦਿਖਾਈ ਸੀ, ਸਟੇ ਲੈ ਕੇ ਚਲੇ ਗਏ ਜੀ ਵਾਪਸ, ਠੀਕ ਹੈ ਜੀ।
ਜੀ
ਜੱਜ ਨੇ ਜਾ ਕੇ ਸਟੇ ਕੈਂਸਲ ਕਰਤੀ, ਕਹਿੰਦੇ ਇਹਨਾਂ ਦੀ ਕੋਈ ਸਟੇ ਨਹੀਂ ਮੰਨੀ ਜਾਊਗੀ, ਠੀਕ ਹੈ ਜੀ।
ਜੀ
ਅਸੀਂ ਦੁਬਾਰਾ ਜੱਜ ਸਾਹਿਬ ਕੋਲ ਪੇਸ਼ ਹੋਏ ਤੇ ਉਹਨਾਂ ਨੇ ਕਿਹਾ ਤੁਹਾਨੂੰ ਖਾਲੀ ਨਹੀਂ ਮਿਲੀ ਦੁਕਾਨ? ਮੈਂ ਕਿਹਾ ਸਰ ਸਾਨੂੰ ਅਸੀਂ ਖਾਲੀ ਨਹੀਂ ਮਿਲੀ ਜੀ। ਮੈਂ ਕਿਹਾ ਸਾਡੇ ਨਾਲ, ਮੈਂ ਕਿਹਾ ਉੱਥੇ ਅੱਠ ਦਸ ਬੰਦੇ ਹੁੰਦੇ, ਧੱਕਾ ਜਿਹਾ ਕਰਦੇ ਹੈਗੇ ਨੇ, ਮੈਂ ਕਿਹਾ ਡਰਾਉਂਦੇ ਨੇ ਸਾਨੂੰ।
ਜੀ।
ਮੈਂ ਕਿਹਾ ਫਿਰ ਉਹਨਾਂ ਨੇ ਮੁਲਾਜ਼ਮ ਲਿਖ ਕੇ ਦਿੱਤੇ, ਕਹਿੰਦੇ ਹੁਣ ਤੁਸੀਂ ਜਾ ਕੇ, ਕਹਿੰਦੇ ਮੁਲਾਜ਼ਮ ਨਾਲ ਲੈ ਕੇ ਜਾਓ, ਦੁਕਾਨ ਖਾਲੀ ਕਰਕੇ ਦਿੱਤੀ ਜਾਏਗੀ, ਉਹਨਾਂ ਦੀ ਕੋਈ ਸਟੇ ਵੀ ਨਹੀਂ ਮੰਨੀ ਜਾਏਗੀ।
ਹੂੰ
ਬਕਾਇਦਾ ਲਿਖਿਆ ਮੇਰੇ ਖਿਆਲ ਤੇ ਲਿਖਿਆ ਹੋਏਗਾ, ਠੀਕ ਹੈ ਜੀ।
ਉਹ ਲਿਖਿਆ ਹੋਇਆ। ਹੂੰ
ਹੁਣ ਇਹ ਕਹਿੰਦੇ ਕਿ ਧੱਕਾ ਕਰਨ ਵਾਲੀ ਗੱਲ ਹੈ, ਹੁਣ ਧੱਕਾ ਕਰਨ ਜੋ ਮਰਜ਼ੀ ਕਰਨ, ਉਹ ਤੁਹਾਡੇ ਸਾਹਮਣੇ ਹੋ ਰਿਹਾ ਜੋ ਹੋ ਰਿਹਾ ਹੈਗਾ।
ਹੂੰ
ਅਸੀਂ ਆਪਣੀ ਦੁਕਾਨ ਖਾਲੀ ਲੈ ਰਹੇ ਹਾਂ ਬਸ।
ਲੇਕਿਨ ਕਿੱਥੇ ਗਏ ਸਰ? ਵਿਕਾਸ ਇੱਧਰ ਆ। ਕਿਰਾਇਆ ਕਿਉਂ ਨਹੀਂ ਦਿੱਤਾ ਗਿਆ? ਜਦੋਂ ਦੁਕਾਨਦਾਰੀ ਕਰ ਰਹੇ ਹੋ ਤੇ ਫਿਰ ਕਿਰਾਇਆ ਕਿਉਂ ਨਹੀਂ ਦਿੱਤਾ ਗਿਆ? ਕੋਈ ਕਿਰਾਏ ਦੀ ਜਿਹੜੀ ਰਿਸੀਵਿੰਗ ਲੈ ਰਹੇ ਸੀਗੇ, ਕਿਰਾਇਆ ਜਦੋਂ ਕਟਾ ਰਹੇ ਸੀ, ਕੋਈ ਰਿਸੀਵਿੰਗ ਦਿੱਤੀ ਜਾ ਰਹੀ ਸੀ ਇਹਨਾਂ ਵੱਲੋਂ?
ਕਿਰਾਇਆ ਕਿਰਾਏ ਦੇ ਤਾਂ ਆ ਤਾਂ ਭਰਾ ਦੇ ਉਹ ਭਰਾ ਹੀ ਲ- ਲੈਂਦਾ ਦਿੰਦਾ ਸੀ ਕਿਰਾਇਆ।
ਕਿੱਥੇ ਰਸੀਦ ਹੈਗੀ ਤੁਹਾਡੇ ਕੋਲ ਕਿਰਾਏ ਦੀ ਰਿਸੀਵਿੰਗ ਦੀ?
ਕਿਰਾਏ ਦੇ ਕਦੇ ਰਸੀਦ ਹੋਇਆ ਹੀ ਨਹੀਂ।
ਕਿ ਕੈ ਦਿੰਦੇ ਕਿੱਦਾਂ ਸੀ? ਕੈਸ਼ ਦਿੰਦੇ ਸੀਗੇ?
Cash cash.
ਲੇਕਿਨ ਕੈਸ਼ ਦਿੰਦੇ ਸੀ, ਉਹਦਾ ਵੀ ਤੁਹਾਡੇ ਕੋਲ ਕੋਈ ਪ੍ਰੂਫ ਹੋਣਾ ਚਾਹੀਦਾ, ਮੰਨਿਆ ਕਿੱਦਾਂ ਜਾਊ ਕਿਰਾਇਆ ਦੇ ਰਹੇ ਸੀਗੇ?
ਨਹੀਂ, ਬਸ ਕਿਰਾਇਆ ਕੈਸ਼ ਹੀ ਜਾ ਰਿਹਾ ਸੀ।
ਜੇ ਕਿਰਾਇਆ ਦੇ ਰਹੀ ਸੀ ਫਿਰ ਸੱਤ ਸਾਲ ਦਾ ਤੁਸੀਂ ਫਿਰ ਕੋਈ ਪੇਸ਼ ਕਰੋ ਕੋਈ। ਸਾਡੇ ਕੇਸ ਕਿਸ ਦਾ ਚੱਲਦਾ ਪਿਆ ਕੋਰਟ 'ਚ?
ਹੂੰ
ਤੁਸੀਂ ਕਿਉਂ ਕੇਸ ਲਾਇਆ, ਕਿਉਂ ਕਿਉਂ ਲਾਇਆ ਕਿ ਕੋਰਟ ਦੇ ਵਿੱਚ ਕੇਸ ਚੱਲਦਾ ਪਿਆ? ਅਸੀਂ ਖਾਲੀ ਕਰਾਉਣ ਦਾ ਲਗਾਇਆ ਹੋਇਆ ਸੀ ਤੇ ਫਿਰ ਠੀਕ ਹੈ ਜੀ।
ਹੂੰ ਹੂੰ ਲੇਕਿਨ ਵਿਕਾਸ, ਅਗਰ ਤੁਹਾਡੇ ਕੋਲ ਕੋਈ ਪ੍ਰੂਫ ਹੈਗਾ ਕਿ ਇਸ ਚੀਜ਼ ਨੂੰ ਤੁਸੀਂ ਦੇ ਰਹੇ ਹੋ, ਕਿਰਾਇਆ ਦੇ ਰਹੇ ਹੋ, ਇਹ ਮਾਲਕ ਖੁਦ ਮੌਕੇ ਤੇ ਖੜਾ, ਮਾਲਕ ਲਗਾਤਾਰ ਕਹਿ ਰਿਹਾ ਕਿ ਮੈਨੂੰ ਕੋਈ ਚੀਜ਼ ਦਿਖਾਈ ਜਾਵੇ, ਮਾਲਕ ਨੇ ਕੇਸ ਜਿੱਤ ਲਿਆ ਵਾ, ਹੁਣ ਦੁਕਾਨ ਖਾਲੀ ਕਰਾਉਣ ਦੇ ਆਰਡਰ ਆ ਗਏ ਨੇ, ਮਾਣਯੋਗ ਹਾਈ ਕੋਰਟ ਕੋਰਟ ਦੇ ਵਿੱਚੋਂ ਮੁਲਾਜ਼ਮ ਆਏ ਨੇ, ਜਗਤਪ੍ਰੀਤ ਸਿੰਘ ਆਏ ਨੇ, ਉਹ ਹੁਣ ਖਾਲੀ ਕਰਾ ਰਹੇ ਨੇ, ਮੁਲਾਜ਼ਮ ਵੀ ਆਏ ਨੇ, ਥਾਣਾ ਟਿੱਬਾ ਦੀ ਫੋਰਸ ਵੀ ਲਗਾਈ ਗਈ ਹੈ, ਲੇਕਿਨ ਖਾਲੀ ਕਰਾਈ ਜਾ ਰਹੀ ਹੈ।
ਸੱਤ ਸਾਲ ਤਾਂ ਹੋਏ ਨਹੀਂ।
ਮਾਲਕ ਨਾਲ ਅਗਰ ਤੁਹਾਡੀ ਸਹਿਮਤੀ ਹੁੰਦੀ ਤਾਂ ਇਹ ਕੰਮ ਨਾ ਹੁੰਦਾ।
ਸਾਡੇ ਫਾਦਰ ਸਾਹਿਬ ਮਿਲਟਰੀ ਰਿਟਾਇਰ ਸੀ ਸਰ ਜੀ, ਤੁਹਾਨੂੰ ਗੱਲ ਥੋੜ੍ਹੀ ਦੱਸਾਂਗਾ, ਠੀਕ ਹੈ।
ਜੀ।
ਇਹ ਜ਼ਿੰਦਗੀ 'ਚ ਕਦੀ ਕੋਈ ਕੇਸ ਨਹੀਂ, ਕੋਈ ਲੜਾਈ ਨਹੀਂ, ਕੋਈ ਝਗੜਾ ਨਹੀਂ। ਇਹਨਾਂ ਦੇ ਕੇਸ ਤੋਂ ਬਾਅਦ ਉਹਨਾਂ ਨੇ ਇੰਨੀ ਟੈਨਸ਼ਨ ਪਾਈ ਜੀ ਉਹਨਾਂ ਨੇ, ਉਹਨਾਂ ਨੇ ਅਟੈਕ ਆ ਗਿਆ, ਰਾਤ ਸਾਇਲੈਂਟ ਅਟੈਕ ਆ ਗਿਆ, ਉਹਨਾਂ ਦੀ ਡੈਥ ਹੋ ਗਈ ਦੋ ਸਾਲ ਪਹਿਲਾਂ ਸਾਡੇ ਫਾਦਰ ਸਾਹਿਬ ਦੀ, ਇਸ ਕੇਸ ਦੇ ਚੱਕਰ ਦੇ ਵਿੱਚ ਜੀ।
ਅੱਛਾ, ਕਿਰਾਇਆ ਕਿਉਂ ਨਹੀਂ ਤਾਂ ਕਿਰਾਇਆ ਦੇਣ ਦੇ ਨਾਤੇ ਕੇਸ ਲਾਤਾ।
ਨਹੀਂ, ਅਸੀਂ ਇਹਨਾਂ ਨੂੰ ਕਿਰਾਇਆ ਤੇ ਦੇ ਹੀ ਨਹੀਂ ਰਹੇ ਸੀ। ਅਸੀਂ ਤੁਸੀਂ ਸਾਡੀ ਦੁਕਾਨ ਖਾਲੀ ਕਰ ਦਿਓ, ਸਾਡੀ ਸਾਡੀ ਦੁਕਾਨ ਖਾਲੀ ਕਰ ਦਿਓ, ਕਿਰਾਇਆ ਛੱਡਿਆ ਤੁਹਾਨੂੰ, ਸਾਨੂੰ ਕੋਈ ਪੈਸਾ ਨਾ ਦਿਓ ਤੁਸੀਂ, ਜਦੋਂ ਵੀ ਸਾਡੀ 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 ਦੁਕਾਨ ਹੀ ਖਾਲੀ ਕਰ ਦਿਓ, ਠੀਕ ਹੈ ਜੀ।
ਹਾਂ, ਇੱਧਰ ਆਓ। ਹਾਂ ਹੂੰ ਕੇਸ ਲੈਣਾ ਕੀ ਕਰ ਰਹੇ ਆ? ਹੂੰ
ਤੇ ਇਹਨਾਂ ਨੇ ਦੁਕਾਨ ਤੇ ਕੀ ਖਾਲੀ, ਉਲਟਾ ਸਾਡੇ ਤੇ ਕੇਸ ਲਾਤਾ ਜੀ ਇਹਨਾਂ ਨੇ।
ਕਿਸ ਚੀਜ਼ ਦਾ?
ਫਿਰ ਆਹੀ ਪਤਾ ਨਹੀਂ ਮੈਨੂੰ ਪਤਾ ਨਹੀਂ ਕਦਾ ਅਸੀਂ ਕੇਸ ਲਾਇਆ ਕਿ ਦੁਕਾਨ ਖਾਲੀ ਕਰਨ ਦਾ, ਇਹਨਾਂ ਨੇ ਆਪਣਾ ਪਹਿਲਾਂ ਆਪਣਾ ਕੇਸ ਹਾਰ ਗਏ ਜੀ, ਇਹਨੇ ਤੀਜੇ ਪਰਸਨ ਪਤਾ ਨਹੀਂ ਕਿ ਹੋਰ ਹੀ ਦੇ ਨਾਮ ਤੇ ਦਿਖਾਈ ਜਾ ਰਹੇ ਸਟੇ, ਗਲਤ ਸਟੇ ਦਿਖਾਈ ਜਾ ਰਹੇ ਸਾਨੂੰ ਜੀ, ਜਿਹੜੀ ਜੱਜ ਨੇ ਕੈਂਸਲ ਕਰਤੀ ਹੋਈ ਹੈਗੀ ਹੈ।
ਹੂੰ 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 ਕੈਂਸਲ ਕਰਤੀ ਉਹਦੀ ਹਾਰਡ ਕਾਪੀ ਵੀ ਨਾਲ।
ਹਾਂਜੀ, ਫਿਰ ਸਾਡੇ ਫਾਦਰ ਸਾਹਿਬ ਦੀ ਡੈਥ ਹੋਈ ਜੀ, ਤੇ ਉਸ ਤੋਂ ਬਾਅਦ ਛੇ ਮਹੀਨੇ ਬਾਅਦ ਸਾਡੀ ਮਾਤਾ ਜੀ ਦੀ ਡੈਥ ਹੋ ਗਈ ਜੀ, ਆਹ ਟੈਨਸ਼ਨਾਂ ਦੇ ਕਰਕੇ।
ਹੂੰ ਤੁਸੀਂ ਕਿਰਾਇਆ ਵਿਕਾਸ, ਚਲੋ ਕੰਮਕਾਜ ਕਰਨਾ ਹੀ ਹੈ ਬਾਈ, ਤੇ ਕਿਰਾਇਆ ਦੇਣਾ ਜ਼ਰੂਰੀ ਸਮਝਦੇ ਹੋ ਕਿ ਨਹੀਂ? ਕੇਸ ਲਗਾਉਣਾ, ਚਲੋ ਕਿਸੇ ਪ੍ਰਾਪਰਟੀ ਦੇ ਉੱਤੇ ਤੁਹਾਡੀ ਮਿਹਨਤ ਦੀ ਕਮਾਈ ਦੀ ਪ੍ਰਾਪਰਟੀ ਵੀ ਹੋਵੇ, ਤੁਸੀਂ ਸਟੇ ਲੈ ਲੇਗਾ ਕੋਈ ਵਾਜਿਬ ਥੋੜੀ ਨਾ ਹੁੰਦਾ, ਕਿੱਦਾਂ ਕਮਾਇਆ ਕੇ ਬਣਾਈ ਚੀਜ਼ ਹੈ, ਕਿਰਾਇਆ ਦੇਣਾ ਵਾਜਿਬ ਬਣਦਾ ਸੀ ਵਿਕਾਸ।
ਕਿਰਾਇਆ ਤਾਂ ਦਿੰਦੇ ਹੀ ਸੀਗੇ ਜੀ।
ਚਾਰ ਸਾਲ ਤੋਂ ਸਟੇ ਲੱਗੇ ਆਰਡਰ ਲਿੱਤੇ ਹੋਏ ਨੇ, ਪਟੀਸ਼ਨ ਤੁਸੀਂ ਪਾਈ ਹੋਈ ਸੀਗੀ, ਫਿਰ ਤਾਂ ਕਿਰਾਇਆ ਦਾ ਕੋਰਟ ਜਮ੍ਹਾਂ ਹੁੰਦਾ ਹੋਊਗਾ, ਕਿਰਾਇਆ ਵਕੀਲ ਸਾਹਿਬ ਜਮ੍ਹਾਂ ਹੁੰਦਾ ਕੋਰਟ 'ਚ?
ਕੋਰਟ ਨੇ ਹਲੇ ਆਰਡਰ ਨਹੀਂ ਕੀਤਾ ਕਿਉਂਕਿ ਇਹ ਇਸ 'ਚ ਪੇਸ਼ ਹੀ ਨਹੀਂ ਹੋਏ।
ਇਹ
ਇਹ ਦੂਜੀ ਧਿਰ ਰਾਮਜੀ ਦਾਸ ਇਸ ਕੇਸ 'ਚ ਹਲੇ ਤੱਕ ਪੇਸ਼ ਹੀ ਨਹੀਂ ਹੋਏ।
ਰਾਮ ਜੀ ਦਾਸ ਲੇਕਿਨ ਵਰਸਸ ਤੁਸੀਂ ਦੇਖ ਸਕਦੇ ਹੋ ਉਧਰੋਂ ਕਿੰਨਾ ਵੱਲੋਂ ਜਿਹੜੀ ਸਟੇ ਮਿਲੀ ਹੈ, ਲੇਕਿਨ
ਇੱਧਰ ਵੀ ਸਾਡੇ ਵੱਲੋਂ ਹੀ ਆ, ਪ੍ਰਕਾਸ਼ ਕੁਮਾਰ ਵਰਸੀ ਰਾਮਜੀ ਦਾਸ
ਸਾਡੇ ਫਾਦਰ ਸਾਹਿਬ ਦੀ ਦੋ
ਹੂੰ
ਸਾਡੇ ਵੱਲੋਂ।
ਸਾਲ ਪਹਿਲਾਂ ਡੈਥ ਹੋ ਗਈ, ਢਾਈ ਸਾਲ ਹੋ ਗਏ ਜੀ।
ਹਾਂ ਬਿਲਕੁਲ
ਮੈਂ ਸਮਝਦਾ ਹਾਂ ਉਹ 'ਚ ਤੁਸੀਂ ਆਪਣਾ ਆਰਡਰ ਉਹਦਾ ਲਗਾਤਾ ਹੋਇਆ, ਡੈਥ ਸਰਟੀਫਿਕੇਟ ਲਗਾਇਆ ਹੋਇਆ।
ਸਭ ਕੁਝ ਲਗਾਇਆ ਹੋਇਆ
ਹਾਂਜੀ ਹਾਂਜੀ, ਤੁਸੀਂ ਡੈਥ ਸਰਟੀਫਿਕੇਟ ਲਗਾਉਣ ਤੋਂ ਬਾਅਦ ਵੀ ਉਹਦੇ 'ਚ ਪੇਸ਼ ਨਹੀਂ ਹੋ ਰਹੇ ਹੈਗੇ।
ਹੂੰ
ਇੱਧਰ ਆਓ ਸ਼੍ਰੀਮਾਨ ਜੀ, ਤੁਸੀਂ ਵਕੀਲ ਹੋ ਹੈ,
ਹੂੰ
ਹਾਂਜੀ ਦੱਸੋ।
ਨਾਲ ਇਨਸਾਨ ਵੀ ਹੈਗੇ ਉਹਨਾਂ, ਇਨਸਾਨੀਅਤ ਹੈਗੀ ਤੁਹਾਡੇ ਅੰਦਰ?
ਇਨਸਾਨ ਹੈ ਤੁਸੀਂ ਕੀ ਕਰਦੇ ਹੋ? ਤੁਸੀਂ ਏਦਾਂ ਸਮਾਨ ਚੱਕ ਕੇ ਇਨਸਾਨੀਅਤ ਹੈ?
ਨਾ ਨਹੀਂ, ਤੁਸੀਂ ਵਕੀਲ ਵਕੀਲ ਛੱਡੋ, ਵਕੀਲ ਇੱਕ ਪੇਸ਼ਾ ਹੈਗਾ, ਮੈਂ ਦੁਕਾਨਦਾਰ ਹਾਂ, ਮੇਰਾ ਅਲੱਗ। ਨਹੀਂ ਨਹੀਂ, ਤੁਸੀਂ ਵਕੀਲ ਹੋ ਪਲੱਸ ਹੋ, ਤੁਸੀਂ ਤੁਹਾਡੇ ਅੰਦਰ ਇਨਸਾਨੀਅਤ ਨਹੀਂ ਹੈਗੀ ਤੁਹਾਡੇ ਅੰਦਰ, ਤੁਸੀਂ ਗਲਤ ਬੰਦੇ ਨਾਲ ਖੜੇ ਹੋ।
ਤੁਸੀਂ ਕਿਸੇ ਸਮਾਨ ਚੱਕ ਕੇ ਬਾਹਰ ਸੁੱਟ ਦਿਓ। ਅਸੀਂ ਆਪਣਾ ਕੰਮ ਕਰਨਾ ਜੀ, ਤੁਸੀਂ ਸਾਡੇ ਨਾਲ ਬਹਿਸ ਨਹੀਂ ਕਰ ਸਕਦੇ।
ਮੈਂ ਕਹਿੰਦਾ ਤੁਸੀਂ ਜਿੰਨੀ ਜਿੰਨੀ ਮਰਜ਼ੀ ਵੀਡੀਓ ਬਣਾ ਲਓ, ਤੁਸੀਂ ਤੁਸੀਂ ਸੌ ਪਰਸੈਂਟ ਗਲਤ ਹੋ ਭਾਜੀ।
ਗਲਤ ਕਿੱਦਾਂ ਜੀ? ਗਲਤ ਕਿੱਦਾਂ?
ਮੈਂ ਕਹਿੰਦਾ ਤੁਹਾਡੀ ਵਕਾਲਤ ਦਾ ਪੈਸਾ ਹੀ ਗਲਤ ਹੈਗਾ ਤੁਹਾਡਾ।
ਗਲਤ ਕਿੱਦਾਂ? ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਗਲਤ ਕਿੱਦਾਂ ਸੀ?
ਤੁਸੀਂ ਤੁਸੀਂ ਮੈਂ ਕਹਿੰਦਾ ਸਾਨੂੰ ਹਰਾਸ ਇੰਨਾ ਕੀਤਾ ਸਾਨੂੰ, ਸਾਡੇ ਸਾਡੇ ਘਰ ਦੀ ਨੇ ਟੈਨਸ਼ਨ ਸਾਰੀ ਹੋ ਗਈ। ਅਸੀਂ ਵੀਹ ਦਿਨ ਪਹਿਲਾਂ ਇਸ ਜੱਜ ਨੇ ਤੱਕ ਉਹਨੇ ਕੈਂਸਲ ਵੀ ਕਰਤੀ ਜਿਹੜੀ ਅਧਿਕਾਰੀ ਹੈਗੇ ਆ।
ਤੁਸੀਂ ਕੋਰਟ 'ਚ ਪੇਸ਼ ਹੋ ਜਾਓ ਫਿਰ, ਤੁਸੀਂ ਕੋਰਟ 'ਚ ਪੇਸ਼ ਹੋ ਜਾਓ। ਤੁਸੀਂ ਇਸ ਕੇਸ 'ਚ ਕਿਉਂ ਨਹੀਂ ਪੇਸ਼?
ਅਸੀਂ ਹੋ ਗਏ ਭੇਜ ਜੀ, ਸਾਨੂੰ ਜੱਜ ਨੇ ਆਰਡਰ ਦਿੱਤਾ ਸਾਨੂੰ ਜੀ।
ਇਸ ਕੇਸ 'ਚ ਕਿਉਂ ਨਹੀਂ ਪੇਸ਼ ਹੋਏ?
ਕੋਰਟ 'ਚ ਪੇਸ਼ ਹੋ ਇੱਕ
ਸਾਰੀ ਤੁਹਾਡੀ ਵਕਾਲਤ ਹੈਗੀ, ਤੁਸੀਂ ਪੈਸੇ ਦਾ ਕੰਮ ਕਰਦੇ ਹੋ ਤੁਸੀਂ।
ਤੁਸੀਂ ਇਸ ਕੇਸ 'ਚ ਪੇਸ਼ ਹੋ,
ਮੈਂ ਜ਼ੀਰੋ ਮੰਨਦਾ ਤੁਹਾਡੇ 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 ਪੇਸ਼ੇ ਨੂੰ ਤੁਹਾਡੇ ਨੂੰ ਮੈਂ
ਕੋਈ ਗੱਲ ਨਹੀਂ, ਤੁਸੀਂ ਜੋ ਮਰਜ਼ੀ ਮੰਨੋ ਜੀ, ਅਸੀਂ ਆਪਣਾ ਕੰਮ
ਲੇਕਿਨ
ਜੀ।
ਕਰਨਾ, ਤੁਸੀਂ ਆਪਣਾ ਕੰਮ।
ਤੁਸੀਂ ਬਦਮਾਸ਼ੀ ਕਰ ਰਹੇ ਹੋ ਖੜ ਕੇ, ਦੋ ਬੰਦੇ ਇੱਥੇ ਖੜ ਕੇ ਅਸੀਂ ਲੇਟ ਜਾਂਗੇ, ਅਸੀਂ ਆਹ ਕਰ ਲਾਂਗੇ, ਉਹ ਕਰ ਲਾਂਗੇ।
ਇੱਕ
ਵਕੀਲ ਬਦਮਾਸ਼ ਬਦਮਾਸ਼ ਹੁੰਦੇ ਨੇ ਇਹ, ਤੁਸੀਂ ਬਦਮਾਸ਼ ਹੋ ਵਕੀਲ ਬਸੋ।
ਆ ਕੀ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਸਾਡੇ ਕੋਲ ਜੋ ਹੈਗਾ ਅਸੀਂ ਉਹ ਦਿਖਾਣਾ ਜੀ।
ਇੱਕ ਮਿੰਟ ਬਾਈ,
ਇਹ ਬਾਊ ਜੀ ਅੰਦਰ ਜਾ ਕੇ ਲੜ ਕੇ ਨੇ ਕਹਿੰਦੇ ਅਸੀਂ ਲੇਟ ਜਾਂਗੇ, ਸਮਾਨ ਚੱਕ ਕੇ ਦਿਖਾ ਕਰਕੇ
ਇੱਕ ਮਿੰਟ ਬਾਈ,
ਵੀਡੀਓ ਹੈਗੀ ਹੈ ਲੇਟਣ
ਵਕੀਲ ਕਹਿ ਰਹੇ ਇਹਨਾਂ ਦੇ।
ਇੱਕ ਇੱਕ ਮਿੰਟ, ਇੱਕ ਮਿੰਟ ਬਾਈ ਜੀ, ਮੈਨੂੰ ਇੱਕ ਗੱਲ ਦੱਸੋ, ਇੱਕ ਵਕੀਲ ਜਿਹੜਾ ਕੇਸ ਲਗਾ ਸਕਦਾ, ਅਗਰ ਉਹਨਾਂ ਨੇ ਕੇਸ ਜਿੱਤਿਆ ਵਾ, ਤੁਸੀਂ ਇਸ ਨੂੰ ਚੈਲੰਜ ਕੋਰਟ 'ਚ ਕਰੋ, ਤੁਸੀਂ ਉਹਨਾਂ ਨਾਲ ਬਹਿਸ ਨਾ ਕਰੋ, ਤਾਂ
ਦੀ। ਹੂੰ ਹੂੰ ਆ ਮੇਰੀ ਗੱਲ ਤਾਂ ਸੁਣੋ,
ਇਹ ਤਾਂ ਕੋਈ ਇਹ ਬੰਦੇ ਲੈ ਕੇ ਨਹੀਂ ਲੜਨ ਵਾਸਤੇ ਬੰਦੇ ਬੁਲਾਏ
ਖਾਲੀ ਕਰਾਉਣ ਦੇ ਆਰਡਰ ਲਿਆਏ ਨੇ, ਲੇਕਿਨ
ਗੱਲ ਨਹੀਂ ਸਮਝੇ ਤੁਸੀਂ।
ਇਹਨਾਂ ਨੇ।
ਹੂੰ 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 ਹੂੰ
ਮੇਰੇ ਕੋਲ ਕਿਹੜਾ ਕੇਸ ਹੈ? ਟਾਈਟਲ ਪੜੋ, ਪ੍ਰਕਾਸ਼ ਕੁਮਾਰ ਵਰਸੀ ਰਾਮਜੀ ਦਾਸ, ਠੀਕ ਹੈ ਨਾ? ਇਹ 'ਚ ਕੋਈ ਵੀ ਮੈਨੂੰ ਆਰਡਰ ਦਿਖਾ ਦੇਣਾ, ਦੁਕਾਨ ਖਾਲੀ ਤਾਂ ਛੱਡੋ, ਮੈਂ ਤਾਲੇ ਦੀ ਚਾਬੀ ਵੀ ਇਹਨੂੰ ਦਵਾ ਦਾਂਗਾ।
ਹੂੰ ਵਕੀਲ ਸਾਹਿਬ, ਤੁਸੀਂ ਕੋਰਟ 'ਚ ਲੜ ਸਕਦੇ ਹੋ ਨਾ ਕੇਸ, ਲੇਕਿਨ ਹੂੰ ਨਹੀਂ ਲੇਕਿਨ
ਸਰ ਮੈਂ ਇਹ ਲੜਿਆ ਤਾਂ ਨਹੀਂਗਾ, ਹੱਥੋਂ ਪਾਈ ਹੋਇਆ ਸੀ। ਮੈਂ ਤਾਂ ਆਰਡਰ ਦਿਖਾਇਆ ਵੀ ਆਰਡਰ ਦੀ ਇੱਕ ਮਿੰਟ, ਆਰਡਰ ਦੀ ਰਿਸੀਵਿੰਗ ਦੇ ਦਿਓ ਮੈਨੂੰ ਬਸ।
ਖਿੱਚਦੇ ਪਏ ਸਾਨੂੰ ਹੱਥੋਂ ਫੜ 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 ਕੇ ਬਾਹਰ।
ਇਹ ਵੀ ਇਹ
ਹੂੰ
ਨਾ ਸਰਕਾਰ ਤੁਹਾਡੇ ਉਹ ਸੀ
ਆਰਡਰ
ਰਿਸੀਵਿੰਗ ਕੋਰਟ ਚੋਂ ਮਿਲ ਸਕਦੀ ਹੈ।
ਬਾਊ ਜੀ, ਬਾਊ ਜੀ ਉਹ ਸੀਗੇ।
ਸਰ ਕੋਰਟ ਥੋੜੀ ਰਿਸੀਵਿੰਗ ਦੇਗੀ।
ਬਾਊ ਜੀ, ਇਨਸਾਨੀਅਤ ਤੇ ਮੈਂ
ਰਿਸੀਵਿੰਗ ਉਹ ਬੰਦੇ ਉਹ ਆਏ ਨੇ, ਉਹਨਾਂ ਕੋਲ ਲੈ ਲਓ,
ਹਾਂ, ਜਿਹੜਾ ਮੁਲਾਜ਼ਮ ਆਇਆ ਮੈਂ ਉਹਨਾਂ ਨੂੰ ਦੇ ਰਿਹਾ ਵੀ ਆਹ ਮੇਰੇ ਕੋਲ ਆਰਡਰ ਹੈ।
ਉਹ ਦਿਖਾ ਰਹੇ ਨੇ।
ਸਰ ਮੈਂ ਆਰਡਰ ਦੇ ਰਿਹਾ ਨਾ ਵੀ ਇਹਦੀ ਰਿਸੀਵਿੰਗ ਦੇ ਦਿਓ ਮੈਨੂੰ।
ਹੂੰ ਹੂੰ
ਜੇ ਤੁਹਾਡੇ ਕੋਲ ਰਿਸੀਵਿੰਗ ਤੁਸੀਂ ਮੈਨੂੰ ਦੇ ਦਿਓ, ਮੈਂ ਕੋਰਟ 'ਚ ਚੈਲੰਜ ਕਰ ਲਾਂਗਾ।
ਲੇਕਿਨ ਉਹਦਾ ਬਕਾਇਦਾ ਪੇਪਰ ਲੈ ਕੇ ਕੋਰਟ ਦੇ, ਉਹ ਤਾਂ ਤੁਹਾਨੂੰ ਦਿਖਾ ਹੀ ਰਹੇ।
ਬਾਕੀ ਉਹ ਸਰ ਉਹ ਦੂਜੀ ਕੋਰਟ ਦਾ, ਉਹ ਨਿਰਮਲਾ ਦੇਵੀ ਦਾ ਹੈ, ਇਹ ਮੇਰੇ ਕੋਲ ਤਨਿਸ਼ਤ ਗੋਇਲ ਜੀ ਦਾ ਆ।
ਸਰ ਸੁਣੋ ਮੇਰੀ ਗੱਲ, ਕੋਰਟ ਇੱਕ ਮਿੰਟ ਬਾਈ ਜੀ, ਕੋਰਟ ਦੇ ਵਿੱਚ ਘੱਟੋ ਘੱਟ ਤਰਤਾਲੀ ਜੱਜ ਨੇ, ਤਰਤਾਲੀ ਜੱਜਾਂ ਦੇ ਵਿੱਚ, ਹਾਂ ਸੁਣ ਲਓ, ਉਹਨਾਂ ਚੋਂ ਕਿਸੇ ਕੋਲ ਵੀ ਜਾ ਸਕਦੇ ਨੇ, ਕੋਈ ਵੀ ਕੇਸ ਲਾ ਸਕਦਾ।
ਤਰਤਾਲੀ ਨਹੀਂ, ਸੱਤਰ ਤੋਂ ਵੀ ਉੱਪਰ ਜੱਜ ਨੇ। ਹਾਂ ਨਾ,
ਜ਼ਰੂਰੀ ਤਾਂ ਨਹੀਂਗਾ ਕਿ ਇਸੀ ਜੱਜ ਕੋਲ ਜਾ ਕੇ ਉਹ ਕਹਿ ਰਹੇ ਨੇ ਕਿ ਇਹ ਕੇਸ ਨੂੰ ਖਾਰਿਜ ਕਰ ਦਿੱਤਾ ਗਿਆ ਵਾ।
ਮੈਂ ਤੁਹਾਨੂੰ ਦੱਸ,
ਸਰਕਾਰੀ ਮੁਲਾਜ਼ਮ ਇੱਥੇ ਨੇ, ਕੋਰਟ ਥਾਣੇ ਨੂੰ ਇਤਲਾਹ ਦੇ ਦਿੱਤੀ ਗਈ, ਥਾਣੇ ਦੇ ਮੁਲਾਜ਼ਮ ਵੀ ਇੱਥੇ ਆਏ ਹੋਏ ਨੇ, ਲੇਕਿਨ ਇਹ ਬੰਦਾ ਜਾਵੇ ਤਾਂ ਜਾਵੇ ਕਿੱਥੇ? ਆਪਣੀ ਮਿਹਨਤ ਦੀ ਚੀਜ਼ ਬਣਾਈ ਦਾ ਹੱਕ ਲੈਣ ਵਾਸਤੇ ਕਿੱਥੇ ਜਾਊਗਾ?
ਮੇਰੀ ਗੱਲ ਤਾਂ ਸੁਣੋ ਜਨਾਬ, ਤੁਸੀਂ ਕੇਸ ਉਹ ਤੇ ਲਾਓਗੇ ਨਾ ਜਿਹੜਾ ਕਿਰਾਏਦਾਰ ਹੋਏਗਾ, ਠੀਕ ਹੈ ਨਾ?
ਹੂੰ ਇਹ ਦੁਕਾਨ ਮਾਲਕ ਹੈ
ਮ- ਮੇਰੀ ਗੱਲ ਤਾਂ ਸੁਣ ਲਓ ਸਰ, ਗੱਲ
ਚਾਰ ਸਾਲ ਚ ਬਾਊ ਜੀ ਅਸੀਂ ਇੱਕ ਵਾਰ ਨਹੀਂ ਆਏ ਇੱਥੇ।
ਬਾਈ ਜੀ, ਇੱਕ ਮਿੰਟ।
ਇੱਕ ਮਿੰਟ। ਮਾਲਕ ਮਕਾਨ ਕਿਰਾਏਦਾਰ ਤੇ ਲਾਏਗਾ ਨਾ, ਕਿਸੇ ਨੌਕਰ ਤੇ ਨਹੀਂ ਲਾਏਗਾ, ਠੀਕ ਹੈ?
ਹੂੰ ਹੂੰ
ਕਿਰਾਏਦਾਰ ਕੋਲ ਖਾਲੀ ਕਰੋਗੇ, ਕਿਰਾਏਦਾਰ ਕੌਣ ਹੈ? ਪ੍ਰਕਾਸ਼ ਕੁਮਾਰ।
ਹੂੰ ਉਹ ਕਿੱਥੇ ਹੈ?
ਆਹ ਖੜਾ ਆ,
ਹੂੰ
ਵਿਕਾਸ ਕੁਮਾਰ ਕੌਣ ਹੈ ਜੀ?
ਆਹ ਖੜਾ, ਆਹ ਫੜੋ।
ਵਿਕਾਸ ਵਿਕਾਸ ਕੌਣ ਹੈ?
ਵਿਕਾਸ ਕੁਮਾਰ ਕੌਣ ਹੈ?
ਇਹਨਾਂ ਦਾ ਭਰਾ ਹੀ ਹੈ।
ਕਿਰਾਏ ਛੋਟਾ ਹੋਵੇ, ਕੰਮ ਕਰਦਾ ਇਹਦੇ ਕੋਲ,
ਨੌਕਰ ਵਿਕਾਸ ਇਨਸਾਨ ਗਲਤੀ ਹੈ।
ਇੱਕ ਮਿੰਟ ਬਾਈ ਜੀ, ਬ੍ਰਦਰ ਹੀ ਹੈ ਨਾ ਦੋਨੋਂ, ਸਕੇ ਬ੍ਰਦਰ ਹੀ ਹੈ ਨਾ?
ਛੋਟਾ ਕੰਮ ਕਰਦਾ, ਠੀਕ ਹੈ, ਸਕੇ ਬ੍ਰਦਰ ਹੈ।
ਫਿਰ ਸਕੇ ਬ੍ਰਦਰ ਉੱਤੇ ਕੇਸ ਲਾਇਆ, ਸਕਾ ਬ੍ਰਦਰ ਫਿਰ ਆਪ ਜਾਵੇ।
ਨਾ ਨਾ ਨਾ, ਦੂਜਾ ਬੰਦਾ ਕਿੱਦਾਂ ਪੇਸ਼ ਹੋ ਜਾਏਗਾ?
ਹੂੰ
ਠੀਕ ਹੈ ਨਾ? ਇੱਕ ਪ੍ਰਾਪਰਟੀ ਮਾਲਕ ਕੌਣ ਹੈ ਤੇ ਛੋਟਾ ਭਰਾ ਨਾਲ ਰਹਿੰਦਾ ਪਿਆ, ਇਹਦਾ ਮਤਲਬ ਥੋੜੀ ਤੁਸੀਂ ਛੋਟੇ ਦੇ ਨਾਂ ਤੇ ਲਿਆਓਗੇ ਸਟੇ ਆਰਡਰ।
ਤੁਸੀਂ ਇਹਨੂੰ ਤੁਸੀਂ ਇਹਨੂੰ ਵਕੀਲ ਸਾਹਿਬ ਕੋਰਟ 'ਚ ਚੈਲੰਜ ਕਰ ਸਕਦੇ ਹੋ।
ਸਰ ਮੈਂ ਤਾਂ ਨਾ ਰਿਸੀਵਿੰਗ ਲੈ ਰਿਹਾ ਬਸ, ਵੀ ਰਿਸੀਵਿੰਗ ਦੇ ਦਿਓ ਮੈਨੂੰ, ਇਸ ਤੋਂ ਇਲਾਵਾ ਮੇਰਾ ਹੋਰ ਕੋਈ ਮਕਸਦ ਨਹੀਂਗਾ।
ਹੂੰ ਹੂੰ ਤੁਹਾਨੂੰ ਤੁਸੀਂ ਇਹਨਾਂ ਨੂੰ ਕਿੰਨੇ ਸਾਲ ਪਹਿਲੇ ਦਿੱਤੀ ਕਾਪੀ ਦੁਕਾਨ ਕਿਰਾਏ ਤੇ?
ਆਹ ਆਰਡਰ
ਦੁਕਾਨ ਦਿੱਤੀ ਨਹੀਂ ਹੈ, ਮੇਰੀ ਹੀ ਇਹ ਦੁਕਾਨ ਅੱਜ ਵੀ ਆ।
ਅੱਛਾ, ਨੌਕਰ ਹੈ,
ਕੰਮ ਕਰਦੇ ਆ ਸਾਰੇ ਮਿਲ ਕੇ ਇਕੱਠੇ।
ਤੁਸੀਂ ਵੀ ਕੰਮ ਕਰਦੇ ਹੋ ਨਾਲ, ਤੁਹਾਡੇ ਨਾਲ ਹੀ ਟਾਈ ਅਪ ਹੈ, ਫਿਰ ਤੁਹਾਡੇ ਤੋਂ ਗੱਲ ਲੁਕੀ ਤਾਂ ਨਹੀਂ ਗਈ?
ਹਾਂਜੀ ਹਾਂਜੀ ਹਾਂਜੀ। ਨਹੀਂ
ਹੁਣ ਦੱਸੋ ਵਕੀਲ ਸਾਹਿਬ, ਜੋ ਗੱਲ ਹੀ ਨਹੀਂ ਲੁਕੀ।
ਉਹ ਜਨਾਬ ਇਹਨਾਂ ਨੂੰ ਕੋਈ ਆਏਗਾ ਸਮਨ ਤਾਂ ਹੀ ਨਾ।
ਜਦ ਮੇਰੀ ਗੱਲ ਤਾਂ ਸੁਣੋ, ਇਹ ਦੇਖੋ ਨਾ ਸਟੇ
ਅੱਜ ਜੇ ਇੱਕਦਮ ਆਰਡਰ ਆ ਗਿਆ ਖਾਲੀ ਕਰਨ
ਹੂੰ
ਕਿਸ ਨਾਂ ਤੇ ਆ।
ਦਾ, ਇਹਨਾਂ ਨੂੰ ਪਹਿਲੇ ਥੋੜੀ ਪਤਾ ਇਹਦਾ ਸਟੇ ਲੈ ਕੇ ਬੈਠਾ ਹੋਇਆ।
ਹੂੰ
ਪ੍ਰਕਾਸ਼ ਪ੍ਰਕਾਸ਼ ਕੁਮਾਰ ਦੇ ਨਾਂ ਤੇ ਸਟੇ ਆ।
ਹਾਂ, ਇਹ ਪ੍ਰਕਾਸ਼ ਕੁਮਾਰ ਹੈ।
ਹੂੰ ਹੂੰ ਪ੍ਰਕਾਸ਼ ਕੁਮਾਰ ਕੌਣ ਹੈ?
ਹਾਂ, ਮੈਂ ਹੀ ਆ।
ਪ੍ਰਕਾਸ਼ ਕੁਮਾਰ ਤੁਸੀਂ ਹੋ, ਬ੍ਰਦਰ ਹੀ ਨੇ ਦੋਨੋਂ।
ਹੂੰ
ਵਿਕਾਸ ਕੁਮਾਰ ਦਾ ਭਰਾ ਹੈ ਜੀ, ਇਕੱਠੇ ਬੈਠ ਦੁਕਾਨ ਤੇ ਬੈਠਦੇ ਨੇ।
ਹਾਂ, ਇਕੱਠੇ ਹੀ ਦੱਸਿਆ ਉਹਨਾਂ ਨੇ ਵਿੱਚ ਦੱਸਿਆ, ਇਕੱਠੇ ਬੈਠਦੇ ਹੋ, ਇਕੱਠੇ ਬਿਜ਼ਨਸ ਵੀ ਕਰਦੇ ਹੋ।
ਠੀਕ ਹੈ। ਹੂੰ ਹਾਂ,
ਭਾਜੀ ਇਕੱਠੇ ਕਿੱਧਰ? ਮੈਂ ਤਾਂ ਜਦ ਫਾਦਰ ਦੀ ਡੈਥ ਹੋਈ ਸੀ ਉਦੋਂ ਤਾਂ ਮੈਂ ਸਕੂਲੇ ਜਾਂਦਾ ਸੀ, ਬੈਂਡ ਤੇ ਆ ਸੀਗੇ।
ਮੰਗ ਕੀ ਕਰ ਰਹੇ ਹੋ ਇਸ ਸਮੇਂ?
ਮੰਗ ਕੁਛ ਨਹੀਂ, ਸਾਡੇ ਨਾਲ ਧੱਕਾ ਕਰੀ ਜਾ ਰਹੇ, ਖਾਲੀ ਕਰਾ ਰਹੇ ਨੇ। ਆ
ਤੇ ਸੱਤ ਸਾਲ ਉਸ ਇਨਸਾਨ ਦੇ ਨਾਲ ਜੋ ਹੋਇਆ, ਚਾਰ ਸਾਲ ਤੋਂ ਸੱਤ ਸਾਲ ਤੋਂ
ਆਪਾਂ ਕਹੇ ਕੋਰਟ ਦੇ ਆਰਡਰ ਦਿਖਾ ਦਿਓ, ਆਪਾਂ ਕਰ ਦਿੰਦਾ।
ਕੋਰਟ ਦੇ ਆਰਡਰ ਲਾਣ ਲੈ ਕੇ ਆਏ ਨੇ, ਥਾਣੇ ਤੋਂ ਮੁਲਾਜ਼ਮ ਵੀ ਆਏ ਨੇ।
ਇਹ ਇਹਨਾਂ ਦਾ ਵੀ ਹੈ ਨਾ ਪ- ਪ੍ਰਕਾਸ਼ ਕੁਮਾਰ ਦੇ ਨਾਮ।
ਪ੍ਰਕਾਸ਼ ਕੁਮਾਰ।
ਬਾਈ ਜੀ, ਉਹ ਤੁਸੀਂ ਕੋਰਟ ਚੈਲੰਜ ਕਰ ਸਕਦੇ ਹੋ ਇਸ ਚੀਜ਼ ਨੂੰ, ਲੇਕਿਨ ਤੁਸੀਂ ਬਾਈ ਕੀ ਇਨਸਾਫ ਚਾਹ ਰਹੇ ਹੋ?
ਬਾਊ ਜੀ, ਮੈਂ ਇਨਸਾਫ ਚਾਹੁੰਦਾ ਕਿ ਅਗਰ ਅਸੀਂ ਗਲਤ ਹੈ, ਸਾਨੂੰ ਜਿਸ ਜਿਹੜੀ ਮਰਜ਼ੀ ਕੋਰਟ ਸਜ਼ਾ ਦਿੱਤੀ, ਅਸੀਂ ਅਸੀਂ ਹੱਕਦਾਰ ਰਹਾਂਗੇ ਉੱਥੇ, ਠੀਕ ਹੈ ਜੀ।
ਤੁਸੀਂ ਕੋਰਟ ਦੀ ਉਲੰਘਣਾ ਨਹੀਂ ਕਰਦੇ।
ਬਿਲਕੁਲ ਨਹੀਂ ਕਰ ਰਿਹਾ ਜੀ ਮੈਂ। ਅਸੀਂ ਪੰਦਰਾਂ ਦਿਨ ਪਹਿਲਾਂ ਆਏ ਸੀ, ਦੇਖੋ
ਮੈਨੂੰ ਰਿਸੀਵਿੰਗ ਦੇ ਦਿਓ। ਹਾਂਜੀ,
ਹੂੰ
ਅਸੀਂ ਦੇਖੋ ਵੀਹ ਦਿਨ ਪਹਿਲਾਂ ਆਏ
ਰਿਸੀਵਿੰਗ
ਤੁਸੀਂ ਇਹ ਇੱਕ ਮਿੰਟ ਬਾਈ ਜੀ, ਛੋਟਾ ਸਵਾਲ।
ਸਰ, ਅਸੀਂ ਆਏ।
ਮੈਨੂੰ ਕੋਈ ਗੱਲ ਨਹੀਂ, ਖਾਲੀ ਕਰਦੇ ਆ, ਠੀਕ ਆ। ਰਿਸੀਵਿੰਗ ਦੇ ਦੇਵੇ ਤੇ ਲਿਖ ਕੇ ਦੇ ਦੇਵੇ ਮੈਨੂੰ ਕਿਸੇ, ਹਾਂ ਮੈਂ ਖਾਲੀ ਕਰਵਾਇਆ ਜ਼ਬਰਦਸਤੀ, ਇੱਦਾਂ ਉੱਦਾਂ ਜੋ ਵੀ ਹੈ।
ਹੂੰ ਤੁਸੀਂ ਉਹ ਸਰਕਾਰੀ ਮੁਲਾਜ਼ਮ ਦੇ ਨਾਲ ਗੱਲ ਕਰ ਸਕਦੇ ਹੋ।
ਹਾਂ ਹਾਂ ਹਾਂ, ਮੈਨੂੰ ਲਿਖ ਕੇ ਦੇ ਦੇਵੇ, ਕੋਈ ਦਿੱਕਤ ਨਹੀਂ।
ਤੁਹਾਨੂੰ ਥਾਣੇ ਤੋਂ ਥਾਣੇ ਕੀ ਇਤਲਾਹ ਆਉਂਦੀ ਹੈ ਸਰ?
ਸਰ, ਸਾਨੂੰ ਮਾਨਯੋਗ ਜੱਜ ਸਾਹਿਬ ਦੇ ਹੁਕਮ ਆਏ ਸੀ ਵੀ ਨਾਲ ਉਹਨਾਂ ਦੇ ਕੋਰਟ ਵੱਲੋਂ ਤਲਬ ਕੀਤਾ ਗਿਆ ਬੈਲਫ ਸਾਹਿਬ ਨਾਲ, ਉਹਨਾਂ ਦੇ ਨਾਲ ਅਸੀਂ ਆਏ ਆ ਮਦਦ ਵਾਸਤੇ, ਹੈਲਪ ਵਾਸਤੇ, ਪੁਲਿਸ ਮਦਦ ਵਾਸਤੇ।
ਜੀ।
ਜਦੋਂ ਇੱਥੇ ਨਾ ਪਹੁੰਚੇ, ਇਹਨਾਂ ਕੋਲ ਕੋਰਟ ਦੇ ਆਰਡਰ ਆ ਬੈਲਫ ਸਾਹਿਬ ਕੋ ਤੇ ਜਿਹੜੇ ਹੈਗੇ ਆ ਵਿਕਾਸ ਜੀ, ਉਹ ਅੱਗੇ ਆਰਗੂਮੈਂਟ ਕਰ ਰਹੇ ਆ ਵੀ ਵੀ ਅਸੀਂ ਖਾਲੀ ਨਹੀਂ ਕਰਨਾ ਤੇ ਵੀ ਸਾਡੇ ਮੇਰੇ ਖਿਲਾਫ ਆਰਡਰ ਨਹੀਂ ਹੈ ਕੋਈ ਵੀ, ਜਦ ਕਿ ਵਿਕਾਸ ਕੁਮਾਰ ਦੇ ਖਿਲਾਫ ਆਰਡਰ ਹੈ ਜੀ ਇਹ ਕੋਰਟ ਦੇ ਜੀ।
ਜੀ। ਹਾਂਜੀ, ਉਹ ਇੱਧਰ ਭਾਈ ਪਿੱਛੇ ਹੋ ਜਾਓ ਯਾਰ ਥੋੜਾ ਜਿਹਾ, ਤੂੰ ਸਾਹਮਣੇ ਫੇਸ ਲੈ ਆਪਣਾ। ਹਾਂਜੀ ਜੀ।
ਤੇ ਵਿੱਚ ਇਹਨਾਂ ਦੇ ਵਕੀਲ ਸਾਹਿਬ ਆਪਣੇ ਬੁਲਾਏ ਆ ਮੌਕੇ ਤੇ, ਜਦ ਕਿ ਉਹਨਾਂ ਦਾ ਕੋਈ ਫਰਜ਼ ਨਹੀਂ ਬਣਦਾ ਵੀ ਮੌਕੇ ਤੇ ਆ ਕੇ ਸਾਡੇ ਨਾਲ ਆਰਗੂਮੈਂਟ ਕਰਨ।
ਹੂੰ ਹੂੰ
ਇਹ ਕੋਰਟ ਦੇ ਵਿੱਚ ਉਹਨਾਂ ਨੂੰ ਕਾਪੀ ਰਿਸੀਵ ਕਰਾਉਣੀ ਤਾਂ ਉੱਥੇ ਕਾਪੀ ਕੋਰਟ ਦੇ ਵਿੱਚ ਕਰਾ ਸਕਦੇ ਆ।
ਤੁਹਾਨੂੰ ਕਿਸ ਚੀਜ਼ ਵਾਸਤੇ ਕਿਹਾ ਕਿ ਕੋਈ ਹੁੱਲੜਬਾਜੀ ਨਾ ਹੋਵੇ?
ਹੁੱਲੜਬਾਜੀ ਹੋਵੇ, ਬੈਲਫ ਦੀ ਸੁਰੱਖਿਆ ਵਾਸਤੇ, ਕੋਈ ਜਾਨੀ ਮਾਲ ਦਾ ਨੁਕਸਾਨ ਨਾ ਹੋਵੇ ਕਿਸੇ ਦਾ, ਅਸੀਂ ਤਾਂ ਉਸ ਹਿਫਾਜ਼ਤ ਵਾਸਤੇ ਆਏ ਇਹਨਾਂ ਦੀ, ਬੈਲਫ ਸਾਹਿਬ ਦੀ।
ਵਕੀਲ ਸਾਹਿਬ, ਇਹਦੇ 'ਚ ਕੋਈ ਰਿਸੀਵਿੰਗ ਦਿੱਤੀ ਜਾ ਸਕਦੀ ਇਸ ਪਰਿਵਾਰ ਨੂੰ?
ਕਾਹਦੀ ਜੀ?
ਇਹ ਕਹਿ ਰਹੇ ਨੇ ਕਿ ਸਾਨੂੰ ਰਿਸੀਵਿੰਗ ਦਿੱਤੀ ਜਾਵੇ, ਸਾਡੇ ਕੋਲ ਸਟੇ ਦੀ ਕਾਪੀ ਹੈਗੀ ਹੈ।
ਨਹੀਂ, ਸਟੇ ਹੈ ਹੀ ਨਹੀਂ ਕਿ ਮੈਂ ਰਿਸੀਵਿੰਗ ਕਾਹਦੀ ਦਊਂਗਾ ਜੀ।
ਉਹਨਾਂ ਦੇ ਕਹਿਣ ਦੇ ਮੁਤਾਬਿਕ ਮੈਂ ਗੱਲ ਕਰਦਾ।
ਨਹੀਂ, ਤੁਸੀਂ ਦੇਖ ਲੈ ਫੇਰ ਸਰ, ਮੈਂ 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 ਵਿਕਾਸ ਕੁਮਾਰ ਦੇ ਥਰੂ ਕਹਿੰਦਾ, ਵਿਕਾਸ ਕੁਮਾਰ ਬਣੀ ਕੋਈ ਸਟੇ ਆਰਡਰ ਹੈਗੀ ਤਾਂ ਮੈਂ ਰਿਸੀਵਿੰਗ ਦਊਂਗਾ ਦੀ।
ਮੈਂ ਮੈਂ ਪੜ੍ਹ ਲਿਆ ਸਰ, ਇਹਨੂੰ ਪੜ੍ਹ ਲਿਆ ਮੈਂ। ਹੂੰ ਤੇ ਉਹ ਵਕੀਲ ਸਾਹਿਬ ਕੀ ਲੈ ਕੇ ਘੁੰਮ ਰਹੇ ਨੇ ਫਿਰ?
ਉਹ ਤਾਂ ਪ੍ਰਕਾਸ਼ ਕੁਮਾਰ ਕੋਈ ਲਈ ਫਿਰਦੇ ਆ, ਮੈਂ ਉਹਨੂੰ ਕੀ ਕਰਨਾ ਜੀ?
ਪ੍ਰਕਾਸ਼ ਕੁਮਾਰ ਦਿਸ ਪਰਸਨ।
ਨਹੀਂ, ਮੈਂ ਵਿਕਾਸ ਕੁਮਾਰ ਤੋਂ ਖਾਲੀ ਕਰਾਉਣੀ ਜਨਾਬ।
ਹਾਂ, Vikas and Vikas and Prakash real brother
Vikas ਕਰ ਦੱਸੋ ਜੀ।
ਕੇਸ ਲੱਗਾ ਵਰਸਸ ਪ੍ਰਕਾਸ਼ ਦੇ ਉੱਪਰ।
ਨਹੀਂ, ਵਿਕਾਸ ਤੇ ਲੱਗਿਆ ਹਾਈ, ਵਿਕਾਸ ਤੋਂ ਖਾਲੀ ਕਰਾਉਣੀ ਹੈ, ਵਿਕਾਸ ਦਾ ਬੋਰਡ ਲੱਗਿਆ ਤੁਹਾਡੇ ਸਾਹਮਣੇ ਪਿਆ ਜੀ।
ਤੁਹਾਡਾ ਆ ਕੇਸ ਹੈਗਾ ਵਿਕਾਸ ਦੇ ਉੱਪਰ। ਅਗਰ ਅਗਰ ਬੋਰਡ ਲੱਗਾ ਹੁੰਦਾ ਪ੍ਰਕਾਸ਼ ਦੇ ਨਾਂ ਦਾ, ਫੇਰ ਨਹੀਂ ਖਾਲੀ ਕਰਾਣੀ ਸੀ।
ਫੇਰ ਨਹੀਂ ਸੀ ਕਰਾਉਂਦੇ।
ਅੱਛਾ, ਇਸ ਬੋਰਡ ਦੇ ਨਾਲ ਯਕੀਨ ਹੋ ਗਿਆ ਕਿ ਵਿਕਾਸ ਦੀ ਦੁਕਾਨ ਹੈ।
ਸ਼ੋਰ ਆਈ ਡਿਗਰੀ ਹੋਲਡਰ ਨੂੰ ਡਿਗਰੀ।
ਨਹੀਂ ਨਹੀਂ, ਉਹ ਦੇਖ ਰਿਹਾ
ਮੈਂ ਸਰ, ਮੈਂ ਡਿਗਰੀ ਹੋਲਡਰ ਨਾਲ ਆਇਆ ਵਾਂ।
ਜੀ।
ਡਿਗਰੀ ਹੋਲਡਰ ਨੇ ਕਿਹਾ ਵੀ ਆਪਾਂ ਇਹ ਤੋਂ ਖਾਲੀ ਕਰਾਉਣੀ ਹੈ, ਇਹ ਵਿਕਾਸ ਕੁਮਾਰ ਆ, ਇਹ ਡਿਗਰੀ ਹੋਲਡਰ ਨੇਗੇ, ਉਹ ਡਿਗਰੀ ਹੋਲਡਰ ਨੇ।
ਜੀ
ਡਿਗਰੀ ਹੋਲਡਰ ਮਤਲਬ ਜਿਨ੍ਹਾਂ ਦੇ ਕਬਜ਼ਾ ਹੱਕ 'ਚ ਹੋਇਆ ਕੇਸ, ਠੀਕ ਹੈ ਜੀ।
ਬਿਲਕੁਲ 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 ਬਿਲਕੁਲ।
ਉਹਦੇ ਕੇਸ ਆਪਾਂ ਇਹਨਾਂ ਦੇ ਨਾਲ ਆਏ, ਇਹ ਮੈਨੂੰ ਲੈ ਕੇ ਆਏ ਨੇ ਕੋਰਟ ਚੋਂ।
ਹੂੰ ਇੱਕ ਮਿੰਟ, ਇੱਕ ਇੱਕ ਗੱਲ ਕਰ ਲੈਣ।
ਇੱਕ ਮਿੰਟ ਸਰ, ਇਹ ਕੋਰਟ ਚੋਂ ਮੇਰੇ ਕੋਲ ਗਏ ਨੇ, ਕੋਰਟ ਚੋਂ ਮੈਨੂੰ ਲੈ ਕੇ ਆਏ ਨੇ।
ਹੂੰ
ਮੈਨੂੰ ਨਹੀਂ ਪਤਾ, ਮੈਨੂੰ ਕੀ ਪਤਾ ਕੌਣ ਆ ਵਿਕਾਸ ਕੁਮਾਰ
ਲੇਕਿਨ ਉਹ ਮੈਂ ਇੱਕ ਸਰ ਇੱਕ ਛੋਟਾ ਸਵਾਲ ਹੈ, ਬਿਲਕੁਲ ਛੋਟਾ ਜਿਹਾ, ਕਿ ਉਹ ਜਿਹੜੀ ਚੀਜ਼ ਨੂੰ ਲੈ ਕੇ ਘੁੰਮ ਰਹੇ ਨੇ ਡਿਗਰੀ ਹੋਲਡਰ, ਇਹ ਦੋ ਬ੍ਰਦਰ ਹੀ ਹੋ ਤੁਸੀਂ, ਬ੍ਰਦਰਾਂ ਨੂੰ ਮਿਲ ਗਈ ਡਿਗਰੀ, ਡਿਗਰੀ ਮਿਲ ਗਈ ਮਤਲਬ ਪ੍ਰਾਪਰਟੀ ਮਿਲ ਗਈ, ਬਿਲਕੁਲ ਬਿਲਕੁਲ ਸਾਫ਼ ਸ਼ਬਦਾਂ 'ਚ ਕਿਹਾ ਜਾ ਸਕਦਾ।
ਜੀ। ਹਾਂਜੀ ਹਾਂਜੀ, ਫਿਰ ਕੀ
ਉਸ ਨੂੰ ਚੈਲੰਜ ਉਹ ਕਿਸ ਤਰ੍ਹਾਂ ਕਰਨਗੇ ਫਿਰ ਉਸ ਚੀਜ਼ ਦੇ ਉੱਤੇ? ਕਿੱਦਾਂ ਕੋਰਟ ਜਿਹੜੀ ਹੈ, ਉਹਨਾਂ ਦਾ ਵਕੀਲ ਸਾਹਿਬ ਦਾ ਕਹਿਣਾ ਸੀ ਉਹ ਕਿਸੇ ਹੋਰ ਕੇਸ ਵਿੱਚ ਕੋਰਟ ਚੱਲਦਾ ਪਿਆ ਸੀਗਾ, ਇਹ ਹੋਰ ਕੋਰਟ ਦੇ ਵਿੱਚੋਂ ਹੋਰ ਜੱਜ ਸਾਹਿਬ ਦੇ ਕੋਲ ਜਾ ਕੇ ਸਟੇ ਉਹ ਮਤਲਬ ਡਿਗਰੀ ਲਿਆਏ।
ਭਾਜੀ, ਇਹ ਵਾਲਾ ਜਿਹੜਾ ਸਟੇ ਹੈ ਨਾ, ਅਸੀਂ ਲੈ ਕੇ ਗਏ ਸੀ ਕੋਰਟ 'ਚ, ਫਿਰ ਮੈਡਮ ਨੇ ਉਹ ਇਹ ਦੇਖ ਕੇ ਉਹ
ਨਹੀਂ।
ਹੂੰ
ਕੈਨਸਲ ਕੀਤਾ ਹੈ। ਉਹ ਕੈਨਸਲ ਕਰਕੇ ਗਏ, ਇਹਦਾ ਕੋਈ ਕੋਈ ਉਧਰ ਕੋਈ ਵੀ ਸਟੇ ਆਰਡਰ ਨਹੀਂ ਮੰਨਿਆ ਜਾਊ।
ਬਿਲਕੁਲ, ਮੈਂ ਪੜ੍ਹਿਆ, ਲਾਈਨ ਪੜ੍ਹੀ ਹੈ, ਲੇਕਿਨ ਮੈਂ ਕਿੱਦਾਂ ਵੈਰੀਫਾਈ ਇਹਨਾਂ ਨੂੰ
ਇਹ ਇਹ ਇੱਕ ਮਿੰਟ ਸਰ, ਇੱਕ ਮਿੰਟ,
ਮੈਂ
ਕਰਾ ਸਕਦਾ?
ਇੱਕ ਇੱਕ ਮਿੰਟ ਸਰ, ਇੱਕ ਮਿੰਟ
ਭਾਜੀ, ਉਹ
ਇੱਕ ਮਿੰਟ, ਮੈਂ ਇੱਕ
ਸਰ।
ਜੱਜ ਨੇ ਸਾਈਨ ਕਰਕੇ ਦਿੱਤੇ ਆ।
ਗੱਲ ਪੁੱਛਣਾ ਚਾਹੁੰਦਾ ਹਾਂ, ਇੱਕ ਜੂਨੀਅਰ ਡਿਵੀਜ਼ਨ ਦੂਸਰੇ ਜੂਨੀਅਰ ਡਿਵੀਜ਼ਨ ਦਾ ਆਰਡਰ ਕੈਂਸਲ ਕਰ ਸਕਦਾ?
ਹੂੰ ਉਹ ਤਾਂ ਜੱਜ ਸਾਹਿਬ ਉਹ ਜੱਜ ਸਾਹਿਬ ਜਾਣਦੇ ਹੋਣਗੇ।
ਇਹ ਪੋਸੀਬਲ ਹੈ? ਇਹ ਜਨਾਬ ਦੱਸ। ਨਹੀਂ, ਇਹ ਕਰ ਸਕਦੇ ਆਰਡਰ ਕੈਂਸਲ ਕੋਈ?
ਜੱਜ ਸਾਹਿਬ ਨੇ ਕੀਤਾ, ਮੈਂ ਤਾਂ ਨਹੀਂ ਕੀਤਾ।
ਜੂਨੀਅਰ ਡਿਵੀਜ਼ਨ ਦੂਸਰੇ ਜੂਨੀਅਰ ਡਿਵੀਜ਼ਨ, ਇੱਕ ਮਿੰਟ, ਜੂਨੀਅਰ ਸੈਸ਼ਨ ਜੱਜ ਜੂਨੀਅਰ ਡਿਵੀਜ਼ਨ ਦਾ ਆਰਡਰ ਕੈਂਸਲ ਕਰ ਦਿਓ, ਠੀਕ ਹੈ।
ਮੈਂ ਕੀਤਾ।
ਸੀਨੀਅਰ ਡਿਵੀਜ਼ਨ, ਜੂਨੀਅਰ ਡਿਵੀਜ਼ਨ ਕਿਸੇ ਜੂਨੀਅਰ ਡਿਵੀਜ਼ਨ ਦਾ ਕਿਵੇਂ ਆਰਡਰ ਕੈਂਸਲ ਕਰ ਦੇਗਾ?
ਹੂੰ ਲੇਕਿਨ ਵਕੀਲ ਸਾਹਿਬ, ਉਹ ਦੇਖੋ ਜੱਜ ਦੇ ਕੋਲ ਪਾਵਰਾਂ ਹੁੰਦੀਆਂ ਹੋਣਗੀਆਂ ਕੁਝ, ਮੈਨੂੰ ਨਹੀਂ ਪਤਾ, ਇਹਦੇ ਵਿੱਚ ਮੈਂ ਕਮੈਂਟ ਹੀ ਨਹੀਂ ਕਰ ਰਿਹਾ।
ਮੈਂ ਤਾਂ ਕਹਿੰਦਾ ਮੇਰਾ ਕਿਸੇ ਨਾਲ ਕੋਈ ਰੋਲਾ ਨਹੀਂ ਇੱਥੇ। ਮੈਂ ਤਾਂ ਬਸ ਇੰਨੀ ਕੁ ਗੱਲ ਚਾਹੁੰਦਾ, ਮੈਨੂੰ ਰਿਸੀਵਿੰਗ ਦੇ ਦਿਓ ਤੇ ਤੁਸੀਂ ਜਿੱਦਾਂ ਤੁਹਾਡੀ ਦਿਲ ਕਰਦਾ ਤੁਸੀਂ ਕਾਰਵਾਈ ਕਰੋ ਆਪਣੀ।
ਹੂੰ ਲੇਕਿਨ ਇਹਦੇ ਵਿੱਚ ਇੱਕ ਲਾਈਨ ਲਿਖੀ ਵਕੀਲ ਵਕੀਲ ਸਾਹਿਬ, ਇਹਦੇ ਵਿੱਚ ਇੱਕ ਲਾਈਨ ਲਿਖੀ ਹੈ ਕਿ ਇਸ ਸਾਰੀ ਸਟੇ ਜਿਹੜੀ ਖਤਮ ਕੀਤੀ ਜਾਊਗੀ।
ਅਸੀਂ ਕੋਰਟ 'ਚ ਚੱਲੇ ਹਾਂ। ਇਹਨਾਂ ਨੇ ਸਿਰਫ ਮੇਰੀ ਗੱਲ, ਮੈਂ ਸਿਰਫ ਇੰਨੀ ਗੱਲ ਕਹਿਣਾ ਚਾਹੁੰਦਾ, ਸਿਰਫ ਆਪਣੀ ਕੋਰਟ ਦਾ ਆਰਡਰ ਕਰ ਰਹੇ ਆ ਉਹ ਵੀ ਸਾਡੀ ਕੋਰਟ 'ਚ ਕੋਈ ਵੀ ਇਹੋ ਜਿਹਾ ਸਟੇ ਨਹੀਂਗਾ, ਤੇ ਇਹਨਾਂ ਨੂੰ ਖਾਲੀ ਕਰਨ ਦਾ ਅਧਿਕਾਰ ਹੈ, ਠੀਕ ਹੈ ਨਾ?
ਹੁਣ ਇਹ ਜੱਜ ਸਾਹਿਬ ਦੀ ਇਹ ਲਾਈਨ ਨੂੰ ਕੱਟਿਆ ਜਾ ਸਕਦਾ? ਹੂੰ
ਜਦ ਕਿ ਸਾਡੇ ਕੋਲ, ਮੇਰੀ ਗੱਲ ਤਾਂ ਸੁਣੋ, ਸਾਡੇ ਕੋਲ ਸਿਰਫ ਨਿਸ਼ਚਿਤ ਗੋਲ ਜੀ ਦਾ ਹੈ।
ਲੇਕਿਨ ਹੂੰ ਲੇਕਿਨ ਵਕੀਲ ਸਾਹਿਬ, ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਸਮਝਾਉਣਾ ਚਾਹੁੰਦਾ।
ਹੂੰ ਹੂੰ
ਇਹਦੇ ਤੇ ਸਾਫ਼-ਸਾਫ਼ ਅੱਖਰਾਂ 'ਚ ਤੁਸੀਂ ਆਪ ਉੱਤੇ ਵਾਲੀ ਹੈਡਲਾਈਨ ਪੜ੍ਹ ਸਕਦੇ ਹੋ, ਹੈਡਿੰਗ ਹੀ ਪੜ੍ਹ ਲਓ, ਉਹਦੇ 'ਚ ਲਿਖਿਆ ਗਿਆ ਕੋਈ ਵੀ ਸਟੇ ਨਹੀਂ ਮੰਨਿਆ ਜਾਊਗਾ।
ਕਿਹੜੀ ਕੋਰਟ ਦਾ?
ਇਹ ਤੁਸੀਂ ਦੇਖ ਸਕਦੇ ਹੋ ਕਿਹੜੀ ਕੋਰਟ ਦਾ।
ਨਹੀਂ, ਕਿਹੜੀ ਕੋਰਟ ਦਾ? ਕਿਹੜੀ ਕੋਰਟ ਦਾ ਕਹਿਣਾ ਹੈ?
ਤੇ ਇੱਕ ਨਹੀਂ ਨਹੀਂ ਇੱਕ ਜੱਜ ਦੇ ਕੋਲ ਦੂਜੀ ਪਾਰਟੀ ਜਾ ਨਹੀਂ ਸਕਦੀ ਵਰਸੀ ਜਿੱਥੇ ਕੇਸ ਲੱਗਾ।
ਤੁਸੀਂ ਪੂਰਾ ਪੜੋ ਨਾ। ਦੂਜੀ ਕੋਰਟ ਦਾ ਆਰਡਰ ਨਹੀਂ ਕੈਂਸਲ ਕਰ ਸਕਦੇ, ਮੈਂ ਤਾਂ ਸਿਰਫ ਇਹ ਕਹਿਣਾ ਚਾਹੁੰਦਾ ਹਾਂ, ਦੂਜੀ ਕੋਰਟ ਦਾ ਆਰਡਰ ਨਹੀਂ ਕੈਂਸਲ ਕਰ, ਇਹ ਸਿਰਫ ਆਪਣੀ ਕੋਰਟ ਦਾ ਆਰਡਰ ਕੈਂਸਲ ਕਰ ਸਕਦੇ, ਇਹ
ਹੂੰ ਉਹ ਤੁਸੀਂ ਹੁਣ ਕੋਰਟ ਦੇ ਵਿੱਚ ਚੈਲੰਜ ਕਰੋਗੇ ਨਾ, ਤੁਸੀਂ ਉਹ ਕੋਰਟ ਦੇ ਵਿੱਚ ਚੈਲੰਜ ਕਰੋਗੇ ਨਾ,
ਕੋਰਟ ਚੈਲੰਜ ਕਰਨਗੇ ਜੀ ਨਾ।
ਬਾਕੀ ਦੱਸ ਦੇਣ।
ਕੋਰਟ ਹੀ ਚੈਲੰਜ ਕਰੋਗੇ ਨਾ ਤੁਸੀਂ ਉਹ ਤਾਂ, ਕਿਉਂਕਿ ਇੱਥੇ ਕਰਕੇ ਇਹ ਵੀ ਨਹੀਂ ਕਰ ਸਕਦੇ ਕੋਰਟ ਦੇ।
ਬਿਲਕੁਲ ਕਰਾਂਗੇ, ਅਸੀਂ ਕਰਾਂਗੇ। ਇਹ ਰਿਸੀਵਿੰਗ ਨਹੀਂ ਦੇ ਰਹੇ ਸਾਨੂੰ। ਮੈਂ ਤਾਂ ਇੰਨੀ ਗੱਲ ਕਹਿਣਾ ਚਾਹੁੰਦਾ ਹਾਂ, ਮੈਂ ਇਹਨਾਂ ਨੂੰ ਕਈ ਵਾਰ ਦਿੱਤੀ, ਇਹਨਾਂ ਨੇ ਰਿਸੀਵਿੰਗ ਮਰੋੜ ਕੇ ਮੇਰਾ ਆਰਡਰ ਪਰੇ ਛੱਡਤਾ, ਉਹਦੀ ਵੀਡੀਓ ਮੇਰੇ ਕੋਲ ਬਕਾਇਦਾ, ਉਹ ਉਹ ਵੀਡੀਓ ਵੀਡੀਓ ਦੱਸੇਗੀ ਜੀ, ਮੈਂ ਉਹ 'ਚ ਕੁਝ ਨਹੀਂ ਕਹਿ ਸਕਦਾ।
ਮੈਂ ਰਿਸੀਵਿੰਗ ਨਹੀਂ ਦੇ ਸਕਦਾ ਜੀ, ਦੱਸੋ ਤੁਹਾਡੇ ਕੋਲ ਪਈ ਆ, ਜੋ ਮਰਜ਼ੀ ਕਹੀ ਜਾਓ, ਜੋ ਕਹਿਣਾ ਹੀ ਹੋਵੇ। ਠੀਕ ਹੈ।
ਲੇਕਿਨ ਤੁਸੀਂ ਕਿੰਨੇ ਸਾਲ ਇਸ ਚੀਜ਼ ਨੂੰ ਲੱਗੇ ਰਹੇ ਸੀਗੇ?
ਭਾਜੀ ਦੋ ਹਜ਼ਾਰ ਵੀਹ ਦਾ ਕੇਸ ਅਸੀਂ ਲਾਇਆ, ਦੋ ਹਜ਼ਾਰ ਉੱਨੀ ਦਾ, ਉੱਨੀ ਵੀਹ ਦਾ ਅਸੀਂ ਕੇਸ ਲਾਇਆ ਹੋਇਆ, ਨਾ ਸਾਨੂੰ ਕਿਰਾਇਆ ਆ ਰਿਹਾ ਸੀ।
ਹੂੰ ਹੂੰ
ਖਾਲੀ ਦਾ ਖਾਲੀ ਦਾ ਆਰਡਰ ਜਿਹੜਾ ਹੈ ਸਾਨੂੰ ਜੱਜ ਸਾਹਿਬ ਨੇ ਦਿੱਤਾ ਜੀ, ਠੀਕ ਹੈ ਜੀ।
ਹੂੰ
ਪਹਿਲਾਂ ਵੀ ਆਏ ਜੀ ਸਾਡੇ ਇਹ ਕੋਰਟ ਵੈਲਫ ਸਾਡੇ ਪਹਿਲਾਂ ਵੀ ਆਏ ਸੀਗੇ, ਉਦੋਂ ਇਹ ਕਹਿੰਦੇ ਸੀਗੇ ਸਟੇ ਦਿਖਾਇਆ, ਸਟੇ ਲੈ ਕੇ ਅਸੀਂ ਕੋਰਟ 'ਚ ਗਏ, ਉਹ ਮੈਡਮ ਨੇ ਕੈਂਸਲ ਕਰਤਾ।
ਅਸੀਂ ਤਾਂ ਹੁਣੇ ਕੋਰਟ 'ਚ ਚੱਲੇ ਹਾਂ ਜੀ, ਤ੍ਰਿਸ਼ਟ ਗੋਇਲ ਜੀ ਦੇ।
ਕੈਂਸਲ ਕਰਕੇ ਮੈਨੂੰ ਕਿਹਾ ਕਿ ਤੁਸੀਂ ਆਪਣਾ ਟਿੱਬਾ ਪੁਲਿਸ ਨੂੰ ਨਾਲ ਲੈ ਕੇ ਜਾਓ, ਖਾਲੀ ਕਰਾਓ, ਠੀਕ ਹੈ ਨਾ ਜੀ।
ਜੀ ਬਿਲਕੁਲ।
ਹੁਣ ਇਹ ਚਾਬੀ ਨਹੀਂ ਦੇ ਰਹੇ ਜੀ, ਕਹਿੰਦੇ ਸੀ ਚਾਬੀ ਨਹੀਂ ਦੇਣੀ, ਠੀਕ ਹੈ ਜੀ।
ਲੇਕਿਨ ਮੈਂ ਤੁਹਾਨੂੰ ਦੱਸਦਾ, ਉੱਤੇ ਇੱਕ ਬੋਰਡ ਦੇਖ ਸਕਦੇ ਹੋ ਤੁਸੀਂ, ਉੱਤੇ ਵਿਕਾਸ ਚਿਕਨ ਕਾਰਨਰ ਦਾ ਜਿਹੜਾ ਬੋਰਡ ਉੱਤੇ ਲੱਗਾ ਹੋਇਆ, ਜਿਸ ਨੂੰ ਜਿਸ ਦੇ ਉੱਤੇ ਇਹਨਾਂ ਨੂੰ ਕੋਰਟ ਵੱਲੋਂ ਆਰਡਰ ਆਏ ਸੀਗੇ ਕਿ ਇਸ ਚੀਜ਼ ਨੂੰ ਜਿਹੜੀ ਵੀ ਸਟੇ ਹੋਊਗੀ, ਜਿਹੜੀ ਉਹਨਾਂ ਦੇ ਉੱਤੇ ਲੱਗੀ ਹੋਈ ਹੈ, ਦੋ ਦੂਜੇ ਬ੍ਰਦਰ ਨੇ ਲਵਾਈ ਹੋਈ ਹੈ, ਉਸ ਨੂੰ ਕੈਂਸਲ ਮੰਨਿਆ ਜਾਊਗਾ, ਕੋਈ ਸਟੇ ਨਹੀਂ ਚੱਲੇਗੀ। ਲੇਕਿਨ ਵਕੀਲ ਸਾਹਿਬ ਇੱਥੇ ਖੜੇ ਨੇ, ਹੁਣ ਕੋਰਟ ਦੇ ਵਿੱਚ ਕੀ ਚੈਲੰਜ ਕਰਨਗੇ, ਕੀ ਨਹੀਂ ਕਰਨਗੇ, ਇਹ ਤਾਂ ਹੁਣ ਸਮਾਂ ਹੀ ਦੱਸ ਸਕਦਾ ਕੀ ਇਹਦੇ ਚ ਮਿਲਣਗੇ। ਲੇਕਿਨ ਕੋਰਟ ਦੇ ਵਿੱਚੋਂ ਜੋ ਆਏ ਨੇ, ਉਹਨਾਂ ਨੇ ਸਾਫ਼ ਗੱਲ ਕਹਿ ਦਿੱਤੀ ਹੈ ਕਿ ਦੁਕਾਨ ਜਿਹੜੀ ਹੈ ਖਾਲੀ ਕਰਾਣੀ ਹੈ। ਚਾਰ ਪੰਜ ਸਾਲ ਤੋਂ ਜਿਹੜੇ ਨੇ ਇਹ ਸ਼ਖਸ ਜਿਹੜੇ ਨੇ ਕਿਰਾਇਆ ਵੀ ਨਹੀਂ ਮਿਲਿਆ। ਇਹਨਾਂ ਦੇ ਦੱਸਣ ਦੇ ਮੁਤਾਬਿਕ ਇਹਨਾਂ ਦੇ ਫਾਦਰ ਸਾਹਿਬ ਦੀ ਮੌਤ ਹੋ ਗਈ ਸੀਗੀ ਉਸ ਦੇ ਟੈਨਸ਼ਨਾਂ ਦੇ ਕਾਰਨ। ਲੇਕਿਨ ਉਧਰੋਂ ਵਿਕਾਸ ਦਾ ਵੀ ਕਹਿਣਾ ਕਿ ਉਹਨਾਂ ਦੇ ਵੀ ਫਾਦਰ ਸਾਹਿਬ ਦੀ ਜਿਹੜੀ ਹੈ ਡੈਥ ਹੋ ਗਈ ਸੀਗੀ। ਲੇਕਿਨ ਇਹ ਦੋਨੋਂ ਪਾਰਟੀਆਂ, ਲੇਕਿਨ ਵਕੀਲ ਇੱਥੇ ਖੜੇ ਨੇ, ਜੱਜ ਸਾਹਿਬ ਨੂੰ ਅਸੀਂ ਨਹੀਂ ਚੈਲੰਜ ਕਰ ਸਕਦੇ ਕਿਉਂਕਿ ਜੱਜ ਸਾਹਿਬ ਨੇ ਜੋ ਆਰਡਰ ਦਿੱਤੇ ਨੇ, ਲੇਕਿਨ ਸਰਕਾਰੀ ਜੱਜ ਜੱਜ ਸਾਹਿਬ ਦੇ ਵੱਲੋਂ ਡਿਊਟੀ ਲਗਾਈ ਗਈ ਸੀਗੀ, ਉਹ ਇੱਥੇ ਪਹੁੰਚੇ ਨੇ। ਲੇਕਿਨ ਥਾਣਾ ਟਿੱਬਾ ਤੋਂ ਪੁਲਿਸ ਵੀ ਪਹੁੰਚੀ। ਤੁਸੀਂ ਵਰਸ਼ਨ ਸੁਣੇ ਦੋਨੋਂ ਪਾਰਟੀਆਂ ਦੇ, ਸਰਕਾਰੀ ਜੱਜ ਦੇ ਜੋ ਆਏ ਨੇ ਉਹਨਾਂ ਦਾ ਵਰਸ਼ਨ ਤੁਸੀਂ ਸੁਣਿਆ ਤੇ ਪੁਲਿਸ ਦਾ ਕਿ ਦੁਕਾਨ ਖਾਲੀ ਕਰਾਈ ਜਾਵੇਗੀ ਤਾਂ ਖਾਲੀ ਕਰਕੇ ਚਾਬੀਆਂ ਸਪੁਰਦ ਕਰਾਈਆਂ ਜਾਣਗੀਆਂ। ਹੁਣ ਦੇਖਦੇ ਹਾਂ ਕੋਰਟ ਦੇ ਵਿੱਚ ਨਵਾਂ ਫੈਸਲਾ ਕੀ ਆਉਂਦਾ, ਕਿ ਦੁਬਾਰਾ ਵਿਕਾਸ ਉਹਨਾਂ ਨੂੰ ਇਹ ਦੁਕਾਨ ਮਿਲ ਸਕਦੀ ਹੈ ਕਿ ਪਰਮਾਨੈਂਟ ਇਹਨਾਂ ਕੋਲ ਰਹੇਗੀ, ਕਿਉਂਕਿ ਇਹਨਾਂ ਕੋਲ ਡਿਗਰੀ ਤੱਕ ਆ ਚੁੱਕੀ ਹੋਈ ਹੈ। Ludhiana ਕੈਮਰਾਮੈਨ ਐਮੀ ਦੇ ਨਾਲ ਮੈਂ ਵਿਸ਼ਾਲ ਕਪੂਰ, Ludhiana Live.